ਗੱਲਬਾਤ ਇੱਥੇ ਅਸੀਂ ਸਭ ਤੋਂ ਪਹਿਲਾਂ ਕਰ ਲੈਂਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ, ਜੋ ਇਸ ਵੇਲੇ ਚਰਚਾ ਦੇ ਵਿੱਚ ਸੀਗੇ ਕਿ ਹਾਂ ਇਹ ਚੋਣ ਲੜਨਗੇ ਜਾਂ ਨਹੀਂ, ਇਸ ਦੇ ਉੱਤੇ ਮੋਹਰ ਲੱਗੀ ਹੈ ਤੇ ਕਾਹਦੀ ਲੱਗੀ ਹੈ?
ਜੀ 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 ਬਿਲਕੁਲ ਜੀ। ਤੇ ਜਿਹੜੀਆਂ ਹੁਣ ਤੱਕ ਦੀਆਂ ਖਬਰਾਂ, ਕਿਉਂਕਿ ਕਾਫੀ ਦੇਰ ਤੋਂ ਪਰਸੋਂ ਤੋਂ ਹੀ ਤਕਰੀਬਨ ਜਦੋਂ ਤੋਂ ਜਿਹੜਾ ਹੈਗਾ ਇਹਨਾਂ ਦੇ ਵਕੀਲ ਜਿਹੜੇ ਰਾਜਦੇਵ ਸਿੰਘ ਹੁਣੀ, ਉਹਨਾਂ ਨੇ ਜਦੋਂ ਤੋਂ ਇੱਕ ਸਟੇਟਮੈਂਟ ਜਾਰੀ ਕੀਤੀ ਸੀ, ਉਦੋਂ ਤੋਂ ਕਾਫੀ ਜਿੱਦਾਂ ਕਸ਼ਮਕਸ਼ ਜਿਹੜੀ ਚੱਲ ਰਹੀ ਸੀ ਕਿ ਚੋਣ ਲੜਨਗੇ ਜਾਂ ਨਹੀਂ ਲੜਨਗੇ। ਪਰ ਦੂਜੇ ਬੰਨੇ ਹੁਣ ਜਿਹੜੀ ਮੋਹਰ ਜਿਹੜੀ ਹੈ ਲੱਗ ਚੁੱਕੀ ਹੈ। ਮਾਤਾ ਜੀ ਨੇ ਵੀ ਉੱਥੇ ਜਿਸ ਜਗ੍ਹਾ ਤੇ ਮੋਰਚਾ ਲੱਗਾ ਹੋਇਆ ਹੈ ਉੱਥੇ ਉਹਨਾਂ ਨੇ ਇੱਕ ਪ੍ਰੈਸ ਨੋਟ ਵੀ ਜਾਰੀ ਕੀਤਾ ਔਰ ਇੰਟਰਵਿਊਜ਼ ਵੀ ਉਹਨਾਂ ਨੇ ਕੀਤੀਆਂ, ਜਿਸ ਦੇ ਵਿੱਚ ਉਹਨਾਂ ਨੇ ਪੂਰੀ ਇਹਦੀ ਜਿਹੜੀ ਕੰਫਰਮੇਸ਼ਨ ਹੈ ਉਹ ਜਾਰੀ ਕਰ ਦਿੱਤੀ ਹੈ। ਜਿਹੜਾ ਪ੍ਰੈਸ ਨੋਟ ਹੈ ਉਹਦਾ ਥੋੜਾ ਜਿਹਾ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕੀ ਕੁਝ ਉਸ ਦੇ ਵਿੱਚ ਹੈਗਾ ਹੈ। ਉਸ ਦੇ ਵਿੱਚ ਉਹਨਾਂ ਕਿਹਾ ਕਿ ਸਰਕਾਰ ਵੱਲੋਂ ਜਿਹੜਾ ਹੈ ਨੌਜਵਾਨਾਂ ਤੇ ਕੀਤੇ ਜ਼ੁਲਮਾਂ ਨੂੰ ਠੱਲ ਪਾਉਣ ਲਈ, ਧਰਮ ਪ੍ਰਚਾਰ ਦੀ ਲਹਿਰ ਨੂੰ ਪ੍ਰਚੰਡ ਰੂਪ ਦੇਣ ਲਈ, ਐਨ ਐਸ ਏ ਖਤਮ ਕਰਵਾਉਣ ਲਈ, ਬੰਦੀ ਸਿੰਘਾਂ ਦੀ ਰਿਹਾਈ ਲਈ ਤੇ Punjab ਦੇ ਦਰਦ ਨੂੰ ਅੰਤਰਰਾਸ਼ਟਰੀ ਪੱਧਰ ਤੇ ਲਿਜਾਣ ਲਈ ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਦੇ ਵਜੋਂ ਜਿਹੜੀ ਹੈ ਚੋਣ Khadur Sahib ਹਲਕਾ ਤੋਂ ਲੜਨਗੇ।
ਜੀ।
ਤੇ ਪੂਰੀ ਕਨਫਰਮੇਸ਼ਨ ਇਹਦੀ ਹੋ ਗਈ ਹੈ ਔਰ ਕਾਫੀ ਸਾਰੀ ਜਿਹੜੀ ਸਪੋਰਟ ਹੈ ਰੀਸੈਂਟਲੀ, ਕਿਉਂਕਿ ਕੱਲ ਪਰਸੋਂ ਤੱਕ ਲੱਗ ਰਿਹਾ ਸੀ ਲੜਨਗੇ ਜਾਂ ਨਹੀਂ ਲੜਨਗੇ, ਪਰਿਵਾਰ ਵੱਲੋਂ ਕੁਝ ਆ ਰਿਹਾ ਸੀ, ਅਜੇ ਪੂਰੀ ਪ੍ਰੋਪਰ ਕਨਫਰਮੇਸ਼ਨ ਨਹੀਂ ਸੀ ਹੋਈ।
ਠੀਕ ਜੀ।
ਭਾਵੇਂ ਕਿ ਜਿਹੜੇ ਉਹਨਾਂ ਦੇ ਵਕੀਲ ਸਾਹਿਬ ਹੈਗੇ ਸੀ ਉਹਨਾਂ ਨੇ ਕੱਲ ਕਨਫਰਮ ਕਰਤਾ ਸੀ ਤੇ ਕੱਲ ਆਪਾਂ ਚੈਨਲ ਤੇ ਵੀ ਜਿੱਦਾਂ ਦੱਸ ਦਿੱਤਾ ਸੀ ਕਿ ਹਾਂਜੀ ਕਨਫਰਮ ਹੋ ਗਿਆ ਹੈ, ਉਹ ਲੜ ਰਹੇ ਨੇ। ਪਰ ਉਹ ਕਿਤੇ ਨਾ ਕਿਤੇ ਫਾਈਨਲ ਹੁੰਦੀ ਹੈ ਨਾ ਕਿ ਇੱਕ ਵਾਰ ਪਰਿਵਾਰ ਦੇ ਨਾਲ ਸਲਾਹ, ਜਾਂ ਉਹਨਾਂ ਦਾ ਇਹ ਸੀਗਾ ਕਿ ਉੱਥੋਂ ਦੇ ਲੋਕਾਂ ਦੀ ਫੀਡਬੈਕ ਕੀ ਹੈ, ਸੰਗਤ ਉੱਥੋਂ ਦੀ ਕੀ ਚਾਹੁੰਦੀ ਹੈ।
ਜੀ
ਕਿਉਂਕਿ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਮੋਰਚਾ ਹੋਇਆ ਚੱਲ ਰਿਹਾ ਸੀਗਾ, ਜਦੋਂ ਅੰਮ੍ਰਿਤਸਰ ਦੇ ਵਿੱਚ ਵੱਡਾ ਇਕੱਠ ਹੋਇਆ ਸੀ ਮਹੀਨਾ ਕੁ ਪਹਿਲਾਂ, ਉਦੋਂ ਵੀ ਇਹ ਗੱਲ ਉੱਠੀ ਸੀ ਕਿ ਕਿਉਂ ਨਹੀਂ ਪੰਥ ਜਿਹੜਾ ਹੈਗਾ ਆਪਣੇ ਜਿਹੜੇ ਉਮੀਦਵਾਰ ਦਿੰਦਾ ਹੈਗਾ।
ਜੀ
ਤੇ ਪਿਛਲੇ ਪ੍ਰੋਗਰਾਮਾਂ 'ਚ ਵੀ ਇਹ ਗੱਲ ਉੱਠੀ ਸੀ, ਪੰਥਕ ਸਫਾ ਦੇ ਵਿੱਚ ਵੀ ਉੱਠ ਰਹੀ ਸੀ ਕਿ ਪਿਛਲੀ ਵਾਰ ਜਿਹੜੀ ਬੀਬੀ ਖਾਲੜਾ ਹੋਣਾ ਨੂੰ ਉੱਥੋਂ ਖੜੇ ਕੀਤਾ ਗਿਆ ਸੀ ਤੇ ਐਤਕੀ ਕੀ ਕੋਈ ਪੰਥ ਕੋਈ ਉਮੀਦਵਾਰ ਦੇਵੇਗਾ।
ਜੀ
ਤੇ ਉਹੀ ਜਿਹੜੀ ਗੱਲ ਹੈ, ਇਹਨਾਂ ਸਾਰੀਆਂ ਗੱਲਾਂ ਨੂੰ ਜਿਹੜਾ ਮੁੱਖ ਰੱਖਦੇ ਹੋਏ ਇਹ ਗੱਲ ਕਨਫਰਮ ਹੋ ਗਈ ਹੈ, ਚੋਣ ਉੱਥੋਂ ਲੜ ਰਹੇ ਨੇ।
ਜੀ
ਪਰ ਇੰਨਾ ਜ਼ਿਆਦਾ ਸੌਖਾ ਨਹੀਂ ਹੋਵੇਗਾ ਕਿਉਂਕਿ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਕੀ ਪੇਪਰ ਭਰਨ ਦਿੱਤੇ ਜਾਂਦੇ ਨੇ ਜਾਂ ਕੀ, ਕਿਉਂਕਿ ਕੱਲ ਵੀ ਆਪਾਂ ਦੇਖਿਆ ਕਿ ਪਰਿਵਾਰ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਹ ਕਹਿੰਦੇ ਵੀ ਸਾਨੂੰ ਨਾਰਮਲ ਜਿੱਦਾਂ ਹੁੰਦਾ ਕਿ ਅਸੀਂ ਜਾ ਕੇ ਸਿੱਧਾ ਮਿਲ ਲੈਂਦੇ ਹਾਂ, ਘੰਟਾ ਡੇਢ ਘੰਟਾ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ, ਪੂਰੀ ਗੱਲਬਾਤ ਨਹੀਂ ਹੋਣ ਦਿੱਤੀ ਗਈ।
ਜੀ ਜੀ
ਫਿਰ ਅੱਜ ਦੀ ਜਿਹੜੀ ਗੱਲਬਾਤ ਹੋਈ ਹੈ ਉਸ ਦੇ ਵਿੱਚ ਜਿਹੜੀ ਕਨਫਰਮੇਸ਼ਨ ਇਹ ਵਾਲੀ ਜਿਹੜੀ ਆਈ ਹੈਗੀ ਆ। ਤੇ ਥੋੜਾ ਜਿਹਾ ਜੇ ਆਪਾਂ, ਕਿਉਂਕਿ ਹਰੇਕ ਜਿਹੜਾ ਹੈਗਾ ਨਾ ਖਾਸ ਕਰਕੇ ਪੰਥਕ ਹਲਕਿਆਂ ਦੇ ਵਿੱਚ ਲੈ ਕੇ ਇਸ ਨੂੰ ਥੋੜਾ ਜਿਹਾ ਉਤਸ਼ਾਹ ਵੀ ਹੈ ਕਿ ਘੱਟੋ ਘੱਟ ਇੱਕ ਬੰਨੇ ਤੇ ਜਿਹੜਾ ਹੈਗਾ ਕਿਤੇ ਨਾ ਕਿਤੇ ਜਿਹੜਾ ਜ਼ੋਰ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਵੀ ਇੱਧਰਲੇ ਬੰਨੇ Khadur Sahib ਇੱਕ ਹੌਟ ਸੀਟ ਜੀ ਬਣ ਜਾਵੇਗੀ, ਕਿਉਂਕਿ ਜਦੋਂ ਖਬਰਾਂ ਇੱਦਾਂ ਦੀਆਂ ਸਾਹਮਣੇ ਆਉਣਗੀਆਂ ਔਰ ਜਿਹੜੇ ਮੌਜੂਦਾ ਹਾਲਾਤ ਇਸ ਟਾਈਮ ਉੱਥੇ ਹੈਗੇ ਨੇ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਮਨਜੀਤ ਸਿੰਘ ਮੀਆਂਵਿੰਡ ਉਹਨਾਂ ਨੂੰ ਖੜੇ ਕੀਤਾ ਗਿਆ ਹੈ, aam aadmi party ਦੇ ਵੱਲੋਂ ਲਾਲਜੀਤ ਸਿੰਘ ਭੁੱਲਰ ਨੇ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਹਰਪਾਲ ਸਿੰਘ ਬਲੇਰ ਹੋਣੀ ਨੇ, ਜਿਨ੍ਹਾਂ ਨੇ ਕੱਲ ਜਿਹੜਾ ਹੈ ਇੰਟਰਵਿਊ ਦੇ ਦੌਰਾਨ ਕਿਹਾ ਸੀ ਕਿ ਜੇ ਅੰਮ੍ਰਿਤਪਾਲ ਸਿੰਘ ਹੋਣੀ ਕਨਫਰਮ ਕਰਦੇ ਨੇ ਤੇ ਮੈਂ ਉੱਥੇ ਆਪਣੀ ਜਿਹੜੀ ਸੀਟ ਹੈ ਉਹ ਉਹਨਾਂ ਦੀ ਸਪੋਰਟ ਦੇ ਵਿੱਚ ਛੱਡ ਦੇਵਾਂਗਾ।
ਜੀ ਜੀ
ਤੇ ਹੁਣ ਦੇਖਦੇ ਹਾਂ ਕੀ ਕੁਝ ਇੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਹੁੰਦਾ ਹੈ।
ਜੀ, ਜਿਸ ਤਰੀਕੇ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੀ ਇਸ ਚੋਣਾਂ, ਇਸ ਵਾਰ ਦੀਆਂ ਚੋਣਾਂ ਲੜਨ ਨੂੰ ਲੈ ਕੇ ਇੱਕ ਤਸਵੀਰ ਸਾਫ਼ ਹੋ ਚੁੱਕੀ ਹੈ ਤੇ ਉਮੀਦ ਹੈਗੀ ਹੈ ਕਿ Khadur Sahib ਦੇ ਜੋ ਲੋਕ ਨੇ, ਜੋ ਵੋਟਰ ਨੇ, ਉਹ Punjab ਦੇ ਇਹਨਾਂ ਮਸਲਿਆਂ ਨੂੰ ਸਮਝਦਿਆਂ ਹੋਇਆਂ ਜ਼ਮੀਨੀ ਪੱਧਰ ਦੇ ਉੱਤੇ ਜਿਨ੍ਹਾਂ ਨੇ ਸਾਥ ਦਿੱਤਾ ਸੀ ਭਾਈ ਅੰਮ੍ਰਿਤਪਾਲ ਸਿੰਘ ਦਾ, ਉਹਨਾਂ ਨੂੰ ਹੁਣ ਸਾਥ ਵੋਟਾਂ ਦੇ ਰਾਹੀਂ ਵੀ ਦੇਣ ਤੇ Punjab ਦੇ ਦਰਦ ਦੀ ਜੋ ਗੱਲ, Punjab ਦੇ ਨੌਜਵਾਨੀ ਦੀ ਜੋ ਗੱਲ Khadur Sahib ਹਲਕੇ ਤੋਂ ਕਰਨਾ ਚਾਹੁੰਦੇ ਨੇ ਭਾਈ ਅੰਮ੍ਰਿਤਪਾਲ ਸਿੰਘ, ਉਸ ਦੇ ਉੱਤੇ ਪਹਿਰਾ ਦਿੰਦਿਆਂ ਹੋਇਆਂ ਪੰਥਕ ਵੋਟ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਭੁਗਤੇਗੀ ਜਾਂ ਨਹੀਂ, ਇਹ ਹੁਣ ਵੇਖਣਾ ਰਹੇਗਾ।
ਜੀ, ਜੀ ਹੂੰ ਹੂੰ ਜੀ ਹੂੰ ਜੀ
Punjab ਦੇ ਵਿੱਚ ਵੱਡੇ ਪੱਧਰ ਦੇ ਉੱਤੇ ਉਹਨਾਂ ਦੇ ਵੱਲੋਂ ਦੌਰੇ ਕੀਤੇ ਗਏ। ਜੇਕਰ ਸੰਗਤ ਜੀ ਤੁਹਾਡੇ ਪਿੰਡ ਦੇ ਵਿੱਚ ਵੀ ਖਾਲਸਾ ਵੀਰ ਪਹੁੰਚੀ ਸੀ ਤੇ ਤੁਹਾਡੀ ਆਵਾਜ਼ ਹੁਣ ਇਸ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਚੁੱਕਣਾ ਚਾਹੁੰਦੇ ਨੇ। ਜੇ ਤੁਸੀਂ ਅੱਜ ਤੋਂ ਕੁਝ ਸਮਾਂ ਪਹਿਲਾਂ ਤੱਕ ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਦੇ ਲਈ ਅੰਮ੍ਰਿਤਸਰ ਦੇ ਮੋਰਚੇ ਦੇ ਵਿੱਚ ਪਹੁੰਚੇ ਹੋ, ਤੁਸੀਂ ਉਸ ਤੋਂ ਪਹਿਲਾਂ ਦੀ ਗੱਲ ਕਰ ਲਈਏ, ਖਾਲਸਾ ਵੀਰ ਦੇ ਸਮੇਂ ਜਿਸ ਵੇਲੇ ਉਹ ਪ੍ਰਚਾਰ ਕਰ ਰਹੇ ਸੀ, ਹੁੰਦਾ ਕੀ ਹੈ, ਜਦ ਅਸੀਂ ਕਿਸੇ ਦੀ ਆਈਡੀਓਲੋਜੀ ਦੇ ਨਾਲ ਜੁੜਦੇ ਹਾਂ, ਜੋ ਵਿਚਾਰਧਾਰਾ ਸੰਤਾਂ ਦੀ ਸੋਚ ਦੇ ਨਾਲ ਜੁੜਦੀ ਹੈ, ਤਦ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਉਹਨਾਂ ਦੇ ਨਾਲ ਵੱਧ ਤੋਂ ਵੱਧ ਸਾਂਝ ਪਾਈਏ, ਉਹਨਾਂ ਦੇ ਵਿਚਾਰਾਂ ਨੂੰ ਸੁਣੀਏ, ਉਹਨਾਂ ਦੇ ਸਮਾਗਮਾਂ ਦੇ ਵਿੱਚ ਪਹੁੰਚੀਏ। ਸੰਗਤ ਨੂੰ ਬੇਨਤੀ ਕਰਾਂਗੇ, ਸਾਡੇ ਦਰਸ਼ਕਾਂ ਨੂੰ ਬੇਨਤੀ ਕਰਾਂਗੇ, ਪ੍ਰੋਗਰਾਮ ਮੀਡੀਆ ਵਾਚ ਨੂੰ ਸਪੋਰਟ ਕਰੋ। ਇਸ ਵੇਲੇ ਸਭ ਤੋਂ ਪਹਿਲਾਂ ਪ੍ਰੋਗਰਾਮ ਸ਼ੇਅਰ ਕਰੋ ਤੇ ਨਾਲ ਦੀ ਨਾਲ ਤੁਸੀਂ ਇਸ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਕਮੈਂਟ ਵੀ ਆਪਣਾ ਜ਼ਰੂਰ ਕਰੋ। ਜੇ ਤੁਹਾਡੇ ਜ਼ਿਹਨ ਦੇ ਵਿੱਚ ਹੋਏ ਕਿ ਹਾਂ ਭਾਈ ਅੰਮ੍ਰਿਤਪਾਲ ਸਿੰਘ ਚੋਣਾਂ ਜਿੱਤ ਸਕਦੇ ਨੇ ਜਾਂ ਨਹੀਂ, ਉਸ ਦੇ ਉੱਤੇ ਵੀ ਤੁਸੀਂ ਆਪਣੇ ਕਮੈਂਟ ਪੋਸਟ ਕਰ ਸਕਦੇ ਹੋ ਤੇ ਤੁਹਾਡੇ ਕਮੈਂਟਸ ਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ ਨਾਲ ਦੀ ਨਾਲ ਪ੍ਰੋਗਰਾਮ ਦੇ ਵਿੱਚ ਅਸੀਂ ਐਡ ਔਨ ਕਰੀਏ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਲਿਖ ਰਹੇ ਨੇ, ਇੱਕ ਇੱਕ ਸਾਡੇ ਜੋ ਵਿਊਅਰ ਹੈਗੇ ਨੇ, ਤੇ ਨਾਲ ਉਹਨਾਂ ਨੇ ਝੰਡੇ ਖੜੇ ਕਰ ਦਿੱਤੇ ਨੇ। ਅਸੀਂ ਮੰਨਦੇ ਹਾਂ ਚਲੋ ਇਹ ਕੇਸਰੀ ਨਿਸ਼ਾਨ ਹੋਣਗੇ ਜੋ ਉਹ ਸੰਗਤ ਨੇ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਆਪਣੀ ਇੱਕ ਕਮੈਂਟ ਦੇ ਰਾਹੀਂ ਸਾਂਝ ਪਾਈ ਹੈ ਕਿ ਹੋ ਸਕਦਾ ਉਹਨਾਂ ਦੀ ਜਿੱਤ ਹੋਏ।
ਜੀ
ਅੱਗੇ ਵਧਦੇ ਹਾਂ, aam aadmi party ਮੌਜੂਦਾ Punjab ਦੀ ਸੱਤਾ ਧਿਰ ਪਾਰਟੀ, ਇਸ ਦੇ ਵਿੱਚ ਕਈ ਚਿਹਰੇ ਬਦਲਣ ਦੀ ਗੱਲ ਹੋ ਰਹੀ ਹੈ, ਉਮੀਦਵਾਰਾਂ ਨੂੰ ਬਦਲਣ ਦੀ ਗੱਲ ਹੋ ਰਹੀ ਹੈ, ਕੀ ਇਹ ਪਾਰਟੀ ਦੇ ਲਈ ਸੰਕਟ ਦੀ ਘੜੀ ਹੋ ਸਕਦੀ ਹੈ?
ਹੂੰ ਜੀ ਜੀ ਬਿਲਕੁਲ, ਇੱਕ ਬੰਨੇ ਜਿੱਥੇ ਇੱਥੇ ਮੋਹਰ ਲੱਗੀ ਔਰ ਇਸੇ ਹੀ ਸੀਟ ਦੇ ਉੱਤੇ ਜਿਹੜੇ aam aadmi party ਦੇ ਕੈਂਡੀਡੇਟ ਨੇ, ਅਜੇ ਤੱਕ ਕੋਈ ਕਨਫਰਮੇਸ਼ਨ ਨਹੀਂ ਆਈ, ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਸ਼ਾਇਦ ਇਸ ਤਰ੍ਹਾਂ ਦਾ ਹੋ ਸਕਦਾ ਹੈ।
ਜੀ ਠੀਕ
ਕਿਆਸਰਾਈਆਂ ਕਿਉਂ ਲਗਾਈਆਂ ਜਾ ਰਹੀਆਂ ਨੇ ਕਿ ਤੁਹਾਨੂੰ ਯਾਦ ਹੋਵੇਗਾ ਕਿ ਜਿਹੜੇ ਲਾਲਜੀਤ ਸਿੰਘ ਭੁੱਲਰ ਹੋਣੀ ਹੈਗੇ ਨੇ, ਉਹ ਵੀ ਇਸੇ ਹੀ ਸੀਟ ਦੇ ਉੱਤੇ ਖੜੇ ਨੇ।
ਜੀ
ਉਹਨਾਂ ਦੇ ਵੱਲੋਂ ਪਿੱਛੇ ਜਿਹੇ ਇੱਕ ਬਿਆਨ ਜਿਹੜਾ ਹੈ ਦਿੱਤਾ ਗਿਆ ਸੀ, ਜਿਸ ਦੇ ਵਿੱਚ ਐਸ ਸੀ ਐਸ ਸੀ ਬਾਰੇ ਜਾਂ ਜਿਹੜੀ ਆਪਾਂ ਕਹਿ ਦਿੰਦੇ ਕਮਿਊਨਿਟੀ ਬਾਰੇ, ਖਾਸ ਕਰਕੇ ਰਾਮਗੜੀਆ ਕਮਿਊਨਿਟੀ ਬਾਰੇ ਉਹਨਾਂ ਵੱਲੋਂ ਇਦਾਂ ਦੀ ਕੋਈ ਸ਼ਬਦਾਵਲੀ ਬੋਲੀ ਗਈ ਸੀ।
ਜੀ ਜੀ
ਭਾਵੇਂ ਕਿ ਉਹਨਾਂ ਨੇ ਜਿਹੜਾ ਹੈਗਾ ਹੈ ਕਿ ਉੱਥੇ ਜਾ ਕੇ ਦਰਬਾਰ ਸਾਹਿਬ ਜਾ ਕੇ ਵੀ ਮਾਫੀ ਮੰਗ ਲਿੱਤੀ, ਪਰ ਉਹ ਹੁੰਦਾ ਨਾ ਕਈ ਵਾਰੀ ਜਿਹੜੇ ਤੁਸੀਂ ਲਫ਼ਜ਼ ਉਹ ਵੀ ਇਦਾਂ ਦੇ ਟਾਈਮ ਤੇ ਜਦੋਂ ਬਾਹਰ ਕੱਢ ਦਿੰਦੇ ਹੋ, ਕਿਤੇ ਨਾ ਕਿਤੇ ਕਿਸੇ ਈਗੋ ਦੇ ਵਿੱਚ ਆ ਕੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਉਹ ਫਿਰ ਲਫ਼ਜ਼ ਜਿਹੜੇ ਆ ਉਹ ਵਾਪਸ ਨਹੀਂ ਲਏ ਜਾਂਦੇ ਹੁੰਦੇ।
ਜੀ ਜੀ
ਤੇ ਉਸ ਨੂੰ ਲੈ ਕੇ ਇਹ ਲੱਗ ਰਿਹਾ ਹੈ ਕਿ ਚੋਣ ਕਮਿਸ਼ਨ ਵੀ ਇਹਦਾ ਕੋਈ ਨੋਟਿਸ ਲੈ ਸਕਦਾ ਹੈ, ਇਹ ਵੀ ਤਲਵਾਰ ਜਿਹੜੀ ਉਹਨਾਂ ਤੇ ਲਟਕੀ ਹੋਈ ਹੈ। ਤੇ ਦੂਜੇ ਬੰਨੇ ਕੀ ਹੁੰਦਾ ਹੈ ਕਿ Punjab ਦੇ ਜਿਹੜੇ ਏ ਡੀ ਜੀ ਪੀ ਨੇ, ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦਾ ਨਾਮ ਹੈਗਾ, ਉਹਨਾਂ ਦੇ ਵੱਲੋਂ ਵੀ ਆਰ ਐਸ ਲੈ ਲਿਆ ਜਾਂਦਾ ਹੈ।
ਕਿ ਮਤਲਬ ਉਹਨਾਂ ਦਾ ਅਜੇ ਕਾਰਿਆਕਾਲ ਅਜੇ ਰਹਿੰਦਾ ਹੈਗਾ ਥੋੜਾ ਜਿਹਾ, ਪਰ ਉਹਨਾਂ ਦੇ ਵੱਲੋਂ ਜਿਹੜਾ ਹੈ ਅਸਤੀਫਾ ਜਿਹੜਾ ਆਪਾਂ ਕਹੀਏ ਕਿ ਇੱਕ ਤਰ੍ਹਾਂ ਦਾ ਦੇ ਦਿੱਤਾ ਜਾਂਦਾ ਹੈ।
ਠੀਕ।
ਔਰ ਉਹ ਕਹਿੰਦੇ ਆ ਕਿ ਆਮ ਫੀਲਿੰਗ ਅਨਕੇਜਡ, ਕਿ ਮੈਂ ਜਿਹੜਾ ਸਰਵਿਸ ਤੋਂ ਜਿਹੜਾ ਹੋ ਗਿਆ। ਪੱਤਰਕਾਰਾਂ ਨੇ ਪੁੱਛਿਆ ਕਿ ਕੀ ਤੁਸੀਂ ਸਿਆਸਤ 'ਚ ਐਂਟਰੀ ਕਰ ਸਕਦੇ ਹੋ, ਤੇ ਉਹਨਾਂ ਨੇ ਗੋਲਮੋਲ ਜਿਹਾ ਜਵਾਬ ਦਿੱਤਾ, ਨਾ ਤੇ ਸਿੱਧੀ ਨਾ ਕੀਤੀ ਤੇ ਨਾ ਤੇ ਸਿੱਧੀ ਹਾਂ ਕੀਤੀ ਹੈਗੀ ਆ।
ਠੀਕ।
ਤੇ ਉਹ ਵੀ ਇਸੇ ਇਲਾਕੇ ਨੂੰ ਬਿਲੋਂਗ ਕਰਦੇ ਨੇ। ਹੁਣ ਜਿਹੜੇ ਐਕਸਪਰਟ ਜਿਹੜੇ ਹੈਗੇ ਨੇ, ਉਹ ਇਸ ਗੱਲ ਦੀ ਆਸ਼ੰਕਾ ਜਤਾ ਰਹੇ ਨੇ ਕਿ ਹੋ ਸਕਦਾ ਹੈ ਕਿ ਕਿਤੇ ਨਾ ਕਿਤੇ ਇੱਥੇ ਉਹਨਾਂ ਨੂੰ ਕੈਂਡੀਡੇਟ ਰਿਪਲੇਸ ਕਰ ਦਿੱਤਾ ਜਾਵੇ।
ਠੀਕ। ਹੂੰ। ਠੀਕ।
ਇਹਦਾ ਪਲੱਸ ਵੀ ਹੋ ਸਕਦਾ ਹੈ ਕਿ aam aadmi party ਇਹ ਵੀ ਕਹਿ ਸਕਦੀ ਹਾਂਜੀ ਵੀ ਦੇਖੋ, ਜੇ ਸਾਡੇ ਬੰਦੇ ਤੇ ਇਲਜ਼ਾਮ ਲੱਗਿਆ ਤੇ ਅਸੀਂ ਉਹਨੂੰ ਜਿਹੜਾ ਹੈ ਬਦਲ ਦਿੱਤਾ ਹੈ, ਪਰ ਫੀ ਫਿਰ ਕੀ ਅੱਗੇ ਜਾ ਕੇ ਉਹਨਾਂ ਦੀ ਮੰਤਰੀ ਜਿਹੜਾ ਮੰਤਰੀ ਪਦ ਹੈਗਾ ਉਹਦੇ ਤੇ ਵੀ ਕਿਤੇ ਨਾ ਕਿਤੇ ਖਤਰਾ ਮੰਡਰਾਏਗਾ, ਕਿਉਂਕਿ ਚੱਲਦੀ ਰੇਸ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ ਕਿ ਤੁਸੀਂ ਆਪਣਾ ਪਲੇਅਰ ਜਿਹੜਾ ਹੈ ਉਹ ਚੇਂਜ ਕਰਦੇ ਹੋ, ਇਹ ਬੜਾ ਔਖਾ ਹੁੰਦਾ ਹੈ।
ਜੀ। ਉਹ ਠੀਕ। ਜੀ।
ਜੇ ਇਸ ਤਰ੍ਹਾਂ ਹੁੰਦਾ ਹੈ, ਵੈਸੇ ਤੇ ਚਲੋ ਕਰਨਾ ਕੋਈ ਔਖਾ ਨਹੀਂ ਹੈ ਕਿਉਂਕਿ ਪੇਪਰ ਅਜੇ ਭਰੇ ਨਹੀਂ ਗਏ, ਅਜੇ ਤੇ ਕਾਫੀ ਟਾਈਮ ਹੈਗਾ ਹੈ ਭਰਨ ਦੀ, ਅਜੇ ਡੇਟ ਵੀ ਚਾਲੂ ਨਹੀਂ ਹੋਈ, ਤੇ ਪਰ ਅਗਰ ਇਸ ਤਰ੍ਹਾਂ ਹੋਏਗਾ ਉਹਨਾਂ ਨੂੰ ਨੁਕਸਾਨ ਵੀ ਹੋ ਸਕਦਾ ਹੈ, ਫਾਇਦਾ ਵੀ ਹੋ ਸਕਦਾ ਹੈ।
ਬਿਲਕੁਲ। ਜੀ।
ਬਾਕੀ ਜਿਹੜੀ ਖਡੂਰ ਸਾਹਿਬ ਸੀਟ ਕਾਫੀ ਜ਼ਿਆਦਾ ਜਿਹੜੀ ਇੰਟਰਸਟਿੰਗ ਆਪਾਂ ਕਹਿ ਸਕਦੇ ਹਾਂ ਕਿ ਇਸ ਟਾਈਮ ਜਿਹੜੀ ਹੈ ਹੋ ਚੁੱਕੀ ਹੈਗੀ ਹੈ।
ਜੀ। ਬਿਲਕੁਲ, ਖਡੂਰ ਸਾਹਿਬ ਸੀਟ ਦੀ ਜਿਸ ਵੇਲੇ ਅਸੀਂ ਗੱਲ ਕਰ ਰਹੇ ਹਾਂ ਤੇ aam aadmi party ਦਾ ਇਸ ਵੇਲੇ ਲਾਲਜੀਤ ਸਿੰਘ ਭੁੱਲਰ ਨੂੰ ਚੋਣਾਂ ਦੇ ਵਿੱਚ ਉਤਾਰਨਾ ਦੁਵੱਲੀ ਗੱਲਬਾਤ ਇਸ ਵੇਲੇ ਜ਼ਰੂਰ ਚੱਲਦੀ ਪਈ ਹੈ। ਜੇਕਰ ਕੋਈ ਅਜਿਹਾ ਉਮੀਦਵਾਰ ਉਤਾਰਿਆ ਜਾਂਦਾ ਹੈ ਜੋ ਪ੍ਰਸ਼ਾਸਨਿਕ ਅਦਾਰਿਆਂ ਦੇ ਵਿੱਚ ਸੇਵਾਵਾਂ ਨਿਭਾ ਚੁੱਕਾ ਹੋਵੇ, ਖਾਸ ਤੌਰ ਦੇ ਉੱਤੇ ਪੁਲਿਸ ਮਹਿਕਮੇ ਦੇ ਵਿੱਚ, ਤਾਂ Punjab ਦੀ ਆਵਾਮ ਜਾਣਦੀ ਹੈ ਕਿ aam aadmi party ਨੇ ਪਹਿਲਾਂ ਵੀ ਇੱਕ ਅਜਿਹਾ ਉਮੀਦਵਾਰ ਬਤੌਰ ਵਿਧਾਇਕ ਉਤਾਰਿਆ ਸੀ, ਵਿਧਾਇਕੀ ਹਾਸਲ ਕਰਨ ਤੋਂ ਬਾਅਦ ਪਾਰਟੀ ਨੇ ਉਸ ਦੀ ਕਿੰਨੀ ਕੁ ਸੁਣੀ।
ਹੂੰ ਜੀ ਹੂੰ ਹੂੰ ਜੀ ਹੂੰ
ਤੇ Khadur Sahib ਦੇ ਵੋਟਰ ਇਹ ਜ਼ਰੂਰ ਸਮਝ ਜਾਣ ਕਿ ਜੇਕਰ ਕੋਈ ਅਜਿਹਾ ਪ੍ਰਸ਼ਾਸਨਿਕ ਅਧਿਕਾਰੀ ਜਾਂ ਪੁਲਿਸ ਦਾ ਰਿਟਾਇਰਡ ਅਧਿਕਾਰੀ ਚੋਣਾਂ ਦੇ ਵਿੱਚ ਉਤਾਰਿਆ ਜਾਂਦਾ ਹੈ ਤਾਂ ਸੰਸਦ ਦੇ ਵਿੱਚ ਉਸ ਦੀ ਕਿੰਨੀ ਕੁ ਸੁਣੇਗੀ ਪਾਰਟੀ, ਉਸ ਦੀ ਕਿੰਨੀ ਕੁ ਸੁਣੇਗੀ, ਇਸ ਦੇ ਵੱਲ ਧਿਆਨ ਅਸੀਂ ਜ਼ਰੂਰ ਰੱਖੀਏ। ਤੇ ਜੋ ਸਾਡੇ ਕੋਲ ਕਮੈਂਟ ਪਹੁੰਚ ਰਹੇ ਨੇ ਜੀ, ਲਿਖ ਰਹੇ ਨੇ ਕੁਲਵਿੰਦਰ ਕੌਰ, ਫੁੱਲ ਸਪੋਰਟ ਹੈ ਜੀ, ਜਿੱਤਣਗੇ ਜ਼ਰੂਰ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ। ਮੁੜ ਤੋਂ ਸੰਗਤ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ ਗੱਲ ਕਰ ਰਹੀ ਹੈ ਕਮੈਂਟ ਬਾਕਸ ਦੇ ਵਿੱਚ, ਜ਼ਰੂਰ ਜਿੱਤੇਗਾ ਅਗਰ ਆਜ਼ਾਦ ਖੜੇਗਾ। ਇੱਥੇ ਗੱਲ ਹੋਈ ਹੈ ਆਜ਼ਾਦ ਖੜੇਗਾ,
ਜੀ ਆਜ਼ਾਦ ਹੀ ਖੜ ਰਹੇ ਨੇ ਉਹ, ਕਨਫਰਮੇਸ਼ਨ ਸਟਾਰਟਿੰਗ ਮੇਰਾ ਖਿਆਲ ਇਹਨਾਂ ਨੇ ਦੇਖਿਆ ਸੁਣਿਆ ਨਹੀਂ ਹੋਣਾ।
ਬਿਲਕੁਲ ਆ ਚੁੱਕੀ ਹੈ। ਜੀ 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 ਬਿਲਕੁਲ ਜੀ।
ਜੀ ਜੀ
ਜੋ ਸਾਡੇ ਦਰਸ਼ਕ ਕਮੈਂਟ ਕਰ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜੇਕਰ ਆਜ਼ਾਦ ਖੜੇ ਹੋਣਗੇ ਤਾਂ ਜ਼ਰੂਰ ਜਿੱਤਣਗੇ, ਉਹ ਆਜ਼ਾਦ ਹੀ ਖੜੇ ਹੋ ਰਹੇ ਨੇ। ਮੁੜ ਤੋਂ Khadur Sahib ਦਾ ਜ਼ਿਕਰ ਇੱਥੇ ਕਮੈਂਟਸ ਦੇ ਵਿੱਚ ਆਇਆ ਹੈ। ਤੇ ਅਕਾਲੀ ਦਲ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਦੇਣਾ ਚਾਹੇ, ਉਹਨਾਂ ਦੇ ਕੋਲ ਕਿਹੜੇ-ਕਿਹੜੇ ਆਪਸ਼ਨਸ ਨੇ, ਦੇਣਗੇ ਵੀ ਸਪੋਰਟ ਜਾਂ ਨਹੀਂ?
ਹੂੰ ਇਹਦੇ ਲਈ ਨਾ ਸਾਨੂੰ ਪਿਛਲੇ ਜਿਹੜੇ ਇਲੈਕਸ਼ਨ ਹੈਗੇ ਨਾ ਦੋ ਹਜ਼ਾਰ ਉੱਨੀ ਵਾਲੇ, ਉੱਥੇ ਜਿਹੜੀ ਝਾਤ ਮਾਰਨੀ ਪੈਣੀ ਹੈ।
ਜੀ। ਠੀਕ।
ਤੁਹਾਨੂੰ ਯਾਦ ਹੋਏਗਾ ਕਿ ਬੀਬੀ ਪਰਮਜੀਤ ਕੌਰ ਖਾਲੜਾ ਹੁਣੀ ਜਿਹੜੇ ਉੱਥੋਂ ਖੜੇ ਸਨ ਤੇ ਉਹਨਾਂ ਨੂੰ ਵੀ ਉਸ ਟਾਈਮ ਤਕਰੀਬਨ ਸਵਾ ਦੋ ਲੱਖ ਜਿਹੜੀ ਵੋਟ ਹੈ ਉਹਨਾਂ ਨੂੰ ਪੈ ਗਈ ਸੀ, ਪਰ ਉਹਨਾਂ ਦੇ ਬਰਾਬਰ ਤੇ ਉਸ ਟਾਈਮ ਜੇ ਆਪਾਂ ਕਹੀਏ ਕਿ ਅਕਾਲੀ ਦਲ ਦੇ ਖਿਲਾਫ ਇੱਕ ਹਨੇਰੀ ਜਿਹੀ ਚੱਲ ਰਹੀ ਸੀ, ਬੇਅਦਬੀਆਂ ਦਾ ਮੁੱਦਾ ਬਹੁਤ ਗਰਮਾਇਆ ਹੋਇਆ ਸੀ, ਫਿਰ ਵੀ ਜਿਹੜਾ ਹੈਗਾ ਅਕਾਲੀ ਦਲ ਦੇ ਬੀਬੀ ਜਗੀਰ ਕੌਰ ਹੋਣਾ ਨੂੰ ਤਕਰੀਬਨ ਤਕਰੀਬਨ ਸਵਾ ਤਿੰਨ ਲੱਖ ਵੋਟ, ਤਿੰਨ ਲੱਖ ਉੱਨੀ ਹਜ਼ਾਰ ਵੋਟ ਉਹਨਾਂ ਨੂੰ ਵੀ ਪੈ ਗਈ ਸੀ।
ਜੀ। ਜੀ।
ਔਰ ਉਸ ਦੇ ਵਿੱਚ ਜੇ ਗੱਲ ਕਰੀਏ, ਜੇ ਪਰਸੈਂਟੇਜ ਵਾਲੇ ਬੰਨੇ ਜਾਈਏ ਤੇ ਤੀਹ ਪਰਸੈਂਟ ਆਪਾਂ ਸਿੰਪਲ ਕਹੀਏ ਕਿ ਬੀਬੀ ਜਗੀਰ ਕੌਰ ਹੋਣਾਂ ਨੂੰ ਵੋਟ ਪਈ ਸੀ ਤੇ ਵੀਹ ਪਰਸੈਂਟ ਜਿਹੜੀ ਆ ਬੀਬੀ ਪਰਮਜੀਤ ਕੌਰ ਖਾਲੜਾ ਹੋਣਾਂ ਨੂੰ ਪਈ ਸੀ। ਤੇ ਦੂਜੇ ਬੰਨੇ ਜਸਬੀਰ ਸਿੰਘ ਗਿੱਲ, ਜਿਨ੍ਹਾਂ ਨੂੰ ਕਿ ਤਕਰੀਬਨ ਜਿਹੜਾ ਬਤਾਲੀ ਤਰਤਾਲੀ ਪਰਸੈਂਟ ਵੋਟ, ਸਾਢੇ ਚਾਰ ਲੱਖ ਵੋਟ ਉਹਨਾਂ ਨੂੰ ਪੈਂਦੀ ਹੈ ਤੇ ਉਹ ਜਿਹੜੇ ਜਿੱਤ ਜਾਂਦੇ ਨੇ। ਤੇ ਇਹੀ ਸਮੀਕਰਨ ਇੱਥੇ ਹਨ ਕਿ ਕੀ ਅਕਾਲੀ ਦਲ ਉੱਥੇ ਆਪਣੀ ਸੀਟ ਛੱਡ ਦੇਗਾ? ਨਾਰਮਲੀ ਇਸ ਤਰ੍ਹਾਂ ਹੁੰਦਾ ਨਹੀਂ ਹੈ, ਪਰ ਜਿਸ ਤਰ੍ਹਾਂ ਦੇ ਸਮੀਕਰਨ ਬਣਦੇ ਜਾ ਰਹੇ ਨੇ, ਕਿਉਂਕਿ ਬਾਰਾਂ ਸੀਟਾਂ ਅਕਾਲੀ ਦਲ ਦੀਆਂ ਅਨਾਉਂਸ ਹੋ ਗਈਆਂ ਨੇ, ਕੀ ਇੱਥੇ ਵੇਟ ਕੀਤੀ ਜਾ ਰਹੀ ਸੀ? ਮਤਲਬ ਜਿਹੜੇ ਐਕਸਪਰਟਸ ਨੇ ਉਹ ਇਹ ਚੀਜ਼ ਦੀ ਇੱਕ ਜ਼ਾਹਿਰ ਕਰ ਰਹੇ ਨੇ ਕਿ ਸ਼ਾਇਦ ਅਕਾਲੀ ਦਲ ਕਿਤੇ ਕੁਝ ਹੈ, ਬਾਕੀ ਛੱਡਦਾ ਹੈ ਨਹੀਂ ਛੱਡਦਾ ਹੈ, ਉੱਪਰੋਂ ਕਿੰਨਾ ਪ੍ਰੈਸ਼ਰ ਪੈਂਦਾ ਹੈ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਫਿਰ ਜਿਹੜੇ ਉੱਥੋਂ ਦੇ ਲੋਕ ਨੇ ਉਹ ਕਿੰਨਾ ਕੁ ਸਾਥ ਦਿੰਦੇ ਨੇ, ਇਹ ਕਾਫੀ ਕੁਝ ਆਪਣੇ ਆਪ ਦੇ ਵਿੱਚ ਮਾਇਨੇ ਰੱਖੇਗਾ। ਪੰਥਕ ਸੀਟ ਹੈ ਔਰ ਇਸ ਦੇ ਜਿਹੜੇ ਛੇ ਜਿਹੜੇ ਏਰੀਆਜ਼ ਹੈਗੇ ਨੇ ਉਹ ਮਾਝੇ ਦੇ ਵਿੱਚ ਆ ਜਾਂਦੇ ਨੇ, ਜਿਹੜੇ ਆਪਾਂ ਪੰਥਕ ਹਲਕੇ ਕਹਿ ਸਕਦੇ ਹਾਂ, ਦੋ ਦੁਆਬੇ 'ਚ ਆਉਂਦੇ ਨੇ ਤੇ ਇੱਕ ਜਿਹੜੀ ਸੀਟ ਹੈਗੀ ਉਹ ਮਾਲਵੇ ਦੀ ਵੀ ਹੈ। ਮਤਲਬ ਇੱਕ ਇਹੋ ਜਿਹਾ ਖਿੱਤਾ ਜਿਹੜਾ ਹੈਗਾ ਜਿਹੜਾ ਤਿੰਨਾਂ ਪਾਸੇ ਹੀ ਜਿਹੜਾ ਕਿਤੇ ਨਾ ਹੈ, ਤਕਰੀਬਨ ਅੱਸੀ ਪਰਸੈਂਟ ਜਿਹੜੀ ਹੈ ਪੇਂਡੂ ਆਬਾਦੀ ਇੱਥੇ ਹੈਗੀ ਹੈ। ਪੇਂਡੂ ਆਬਾਦੀ ਕਿਸਾਨੀ ਦੇ ਨਾਲ ਵੀ ਜੁੜੀ ਹੋਈ ਹੈ ਔਰ ਇੱਧਰਲਾ ਏਰੀਆ ਹਮੇਸ਼ਾ ਪੰਥਕ ਤੌਰ ਤੇ ਰਿਹਾ ਹੈਗਾ। ਜਦੋਂ ਇੱਧਰ ਦੀ ਗੱਲ ਆਉਂਦੀ ਹੈ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣੀ, ਉਹ ਵੀ ਉਦੋਂ ਤਰਨਤਾਰਨ ਹਲਕਾ ਪੈਂਦਾ ਸੀ, ਹੁਣ ਬਾਅਦ ਚੋਂ ਆ ਕੇ ਜਿਹੜਾ ਚੇਂਜ ਹੋਇਆ ਹੈ ਤੇ ਉਹਨਾਂ ਨੂੰ ਵੀ ਜਿਹੜੀ ਇੱਕ ਵੱਡੀ ਜਿੱਤ ਉਹਨਾਂ ਸਮਿਆਂ ਦੇ ਵਿੱਚ ਜਿਹੜੀ ਪ੍ਰਾਪਤ ਹੋਈ ਸੀ, ਤਕਰੀਬਨ ਚਾਰ ਲੱਖ ਅੱਸੀ ਹਜ਼ਾਰ ਦਾ ਕਹਿੰਦੇ ਆ ਵੀ ਉਦੋਂ ਮਾਰਜਨ ਜਿਹੜਾ ਰਿਹਾ ਹੈਗਾ ਸੀ ਜਿੱਤ ਦਾ ਮਾਰਜਨ ਮਤਲਬ ਇੰਨੀ ਵੱਡੀ ਪੱਧਰ ਤੇ ਜਿਹੜੀ ਹੈ ਇੱਕ ਰਿਕਾਰਡ ਜਿਹੜਾ ਉਦੋਂ ਬਣਿਆ ਸੀਗਾ।
ਜੀ,
ਉਦੋਂ ਉਹ ਵੀ ਭਾਗਲਪੁਰ ਜੇਲ੍ਹ ਦੇ ਅੰਦਰ ਹੀ ਸਨ ਤੇ ਉਹੀ ਜਿਹੜਾ ਕਿਤੇ ਨਾ ਕਿਤੇ ਲੋਕਾਂ ਦੇ ਜ਼ਿਹਨ ਦੇ ਵਿੱਚ ਉਹ ਇੱਕ ਹੁੰਦਾ ਨਾ ਕਿ ਨੈਰੇਟਿਵ। ਤੇ ਦੂਜੇ ਬੰਨੇ ਜਿਹੜਾ ਹੈਗਾ ਅੰਮ੍ਰਿਤਪਾਲ ਸਿੰਘ ਹੁਣਾਂ ਲਈ ਇੰਨਾ ਸੌਖਾ ਨਹੀਂ ਹੋਏਗਾ ਕਿ ਸਟੇਟ ਫਾਰਵਰਡ ਜਿਹੜਾ ਕੌਣ ਪ੍ਰਚਾਰ ਕਰੇਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਫੜੋ ਫੜਾਈਆਂ ਹੋਈਆਂ ਜਾਂ ਜਿਸ ਤਰੀਕੇ ਦੇ ਨਾਲ ਆਪਾਂ ਦੇਖਿਆ ਕਿ ਮੋਰਚੇ 'ਚ ਜਾਣ ਨਹੀਂ ਦਿੱਤਾ ਜਾ ਰਿਹਾ ਜਾਂ ਮੋਰਚੇ 'ਚ ਕੈਮਰਾ ਲਾਉਣ ਦੇ ਵਿੱਚ ਲੋਕਾਂ ਨੂੰ ਪ੍ਰੋਬਲਮਸ ਆ ਰਹੀਆਂ ਨੇ, ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੀ ਉਹਨਾਂ ਦੇ ਹੱਕ 'ਚ ਪ੍ਰਚਾਰ ਆਪ ਮੁਹਾਰੇ ਨੌਜਵਾਨ ਕਰਨਗੇ? ਕਿਉਂਕਿ ਤੁਹਾਨੂੰ ਇਸ ਤਰ੍ਹਾਂ ਦੇ ਇਲੈਕਸ਼ਨ ਲੜਨ ਦੇ ਲਈ ਪੈਸਾ ਵੀ ਚਾਹੀਦਾ ਹੁੰਦਾ ਹੈ, ਫਿਰ ਹੋਰ ਵੀ ਬਹੁਤ ਸਾਰੇ ਰਿਸੋਰਸਸ ਚਾਹੀਦੇ ਹੁੰਦੇ ਨੇ। ਕੀ ਪਰਿਵਾਰ, ਕਿਉਂਕਿ ਉਹ ਆਪ ਦੇ ਬਾਹਰ ਹੈ ਨਹੀਂ ਹੈ, ਜੇ ਜੇ ਬੰਦਾ ਆਪ ਬਾਹਰ ਹੋਵੇ ਤੇ ਕਹੇਗੇ ਹਾਂਜੀ ਵੀ ਜਾ ਕੇ, ਫਿਰ ਸ਼ਾਇਦ ਉਹ ਇਲੈਕਸ਼ਨ ਲੜਦੇ ਵੀ ਨਾ ਇਹ ਵੀ ਇੱਕ ਸਵਾਲ ਜਿਹੜਾ ਉੱਠ ਰਿਹਾ ਹੈਗਾ ਕਿ ਉਹਨਾਂ ਨੂੰ ਇਲੈਕਸ਼ਨ ਲੜਨੀ ਚਾਹੀਦੀ ਹੈ।
ਜੀ।
ਲੋਕੀ ਕਹਿੰਦੇ ਕਿ ਜਿਹੜੇ ਆਪਸ਼ਨਸ ਅਵੇਲੇਬਲ ਹੈਗੇ ਆ ਟਰਾਈ ਕਰਨ ਦੇ ਵਿੱਚ ਹਰਜ ਕੀ ਹੈਗਾ, ਜਦੋਂ ਤੁਸੀਂ ਉਸ ਸਿਸਟਮ ਦੇ ਵਿੱਚ ਹੈਗੇ ਹੀ ਹੋ, ਮਤਲਬ ਅਜੇ ਤੱਕ ਤੇ ਉਹ ਸਿਸਟਮ ਟੁੱਟਾ ਨਹੀਂ ਨਾ, ਜਦੋਂ ਸਿਸਟਮ ਦੇ ਵਿੱਚ ਹੋ ਤੇ ਫਿਰ ਸਾਰੀ ਆਪਸ਼ਨ ਟਰਾਈ ਕਰੋ, ਪ੍ਰੋਬਲਮ ਕੀ ਹੈ?
ਬਿਲਕੁਲ ਜੀ। ਸੰਗਤ ਜੀ, ਅਜਿਹਾ ਨਾ ਸਮਝੋ ਕਿ ਅਸੀਂ ਅਕਾਲੀਆਂ ਦੀ ਗੱਲ ਕਰ ਰਹੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕੀਤੀ ਹੈ, ਅਸੀਂ ਅੱਗੇ ਕਾਂਗਰਸੀਆਂ ਦੀ ਗੱਲ ਵੀ ਕਰਨੀ ਹੈ, ਗੱਲ ਅਸੀਂ ਅੱਗੇ ਇੱਥੇ ਭਾਜਪਾਈਆਂ ਦੀ ਵੀ ਕਰਨੀ ਹੈ। ਸਾਡੇ ਦਰਸ਼ਕ ਜੋ ਇਸ ਵੇਲੇ ਪ੍ਰੋਗਰਾਮ ਮੀਡੀਆ ਵਾਚ ਦੇਖ ਰਹੇ ਨੇ, ਤੁਹਾਡਾ ਸਭ ਤੋਂ ਪਹਿਲੇ ਧੰਨਵਾਦ ਕਰਦੇ ਹਾਂ ਕਿ ਜੋ ਤੁਸੀਂ ਸਾਡੇ ਨਾਲ ਲਾਈਵ ਜੁੜੇ ਹੋਏ ਹੋ। ਲਾਈਵ ਪ੍ਰੋਗਰਾਮ ਦੇ ਵਿੱਚ ਤੁਸੀਂ ਇਸ ਪ੍ਰੋਗਰਾਮ ਨੂੰ ਲਾਈਕ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਲਾਈਕ ਕਰਨ ਦੇ ਨਾਲ ਸਾਡੇ ਇਸ ਗੱਲਬਾਤ ਦੀ ਥੋੜੀ ਰੀਚ ਵੱਧ ਜਾਏਗੀ।
ਇਸ ਵੇਲੇ ਦੇ ਚੋਣਾਂ ਦੇ ਮਾਹੌਲ ਦੇ ਵਿੱਚ ਸਾਡੇ ਵੱਲੋਂ ਕੀਤੇ ਜਾ ਰਹੇ ਇਹਨਾਂ ਮੁੱਦਿਆਂ ਦੇ ਉੱਤੇ ਗੱਲਬਾਤ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਬਾਕੀ ਅਖੀਰ ਦੇ ਵਿੱਚ ਲੋਕਾਂ ਨੇ ਆਪਣੀ ਸੋਚ ਸਮਝ ਦੇ ਮੁਤਾਬਕ ਹੀ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨਾ ਹੈ, ਲੇਕਿਨ ਪਤਾ ਹੋਣਾ ਚਾਹੀਦਾ ਆਪਣੀ ਗਲੀ ਆਪਣੇ ਮੁਹੱਲੇ 'ਚ ਕੀ ਹੋ ਰਿਹਾ ਇਹ ਤਾਂ ਤੁਹਾਨੂੰ ਵੀ ਪਤਾ ਹੋਣਾ, ਲੇਕਿਨ ਆਪਣੇ ਹਲਕੇ, ਆਪਣੇ ਮੈਂਬਰ ਪਾਰਲੀਮੈਂਟ ਦੀ ਤੁਹਾਡੀ ਕਨਸਟੀਟਿਊਂਸੀ ਦੇ ਵਿੱਚ ਕੀ ਕੁਝ ਹੋ ਰਿਹਾ ਹੈ, ਪੋਲੀਟੀਕਲ ਲੈਵਲ ਦੇ ਉੱਤੇ ਕੀ ਕੁਝ ਫੇਰ ਬਦਲੀਆਂ ਚੱਲ ਰਹੀਆਂ ਨੇ, ਉਸ ਬਾਰੇ ਵੀ ਤੁਸੀਂ ਥੋੜਾ ਖੁੱਲ੍ਹ ਕੇ ਸਮਝੋ ਵੀ ਤੇ ਅਗਾਂਹ ਲੋਕਾਂ ਨੂੰ ਸਮਝਾਉਣ ਦੀ ਕਾਬਲੀਅਤ ਵੀ ਤੁਹਾਨੂੰ ਹੋਵੇ। ਇਸੇ ਸੋਚ ਦੇ ਨਾਲ ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਜਿੱਥੇ ਅਸੀਂ ਅਕਾਲੀਆਂ ਦੀ ਗੱਲ ਕੀਤੀ ਹੈ ਤੇ ਅਕਾਲੀਆਂ ਦੀ ਇੱਕ ਸਮੇਂ ਦੇ ਉੱਤੇ ਰਹਿ ਚੁੱਕੀ ਭਾਈਵਾਲ ਪਾਰਟੀ ਭਾਜਪਾਈਆਂ ਦੀ ਵੀ ਕਰਾਂਗੇ। ਭਾਜਪਾਈਆਂ ਨੂੰ ਇਸ ਵੇਲੇ Punjab ਦੇ ਪਿੰਡਾਂ ਦੇ ਵਿੱਚ ਜਾਣਾ ਔਖਾ ਹੋ ਰਿਹਾ ਹੈ, ਕੁਝ ਇਸ ਕਦਰ ਔਖਾ ਹੋ ਰਿਹਾ ਹੈ ਜਿਸ ਤਰੀਕੇ ਦੇ ਨਾਲ ਸਾਲ ਦੋ ਹਜ਼ਾਰ ਸਤਾਰਾਂ ਅਤੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਅਕਾਲੀਆਂ ਨੂੰ ਪਿੰਡਾਂ ਦੇ ਵਿੱਚ ਜਾਣਾ ਔਖਾ ਹੋ ਗਿਆ ਸੀ। ਅਸੀਂ ਇੱਥੇ ਇਹ ਵੀ ਗੱਲ ਕਰਾਂਗੇ ਕਿ ਜਿਹੜੇ ਮੌਜੂਦਾ ਚਿਹਰੇ Punjab ਦੇ ਵਿੱਚ ਭਾਜਪਾ ਨੇ ਉਤਾਰੇ ਨੇ ਦੂਸਰੀ ਪਾਰਟੀਆਂ ਤੋਂ ਤੋੜ ਕੇ, ਉਹਨਾਂ ਨੂੰ ਕਿਸ ਤਰੀਕੇ ਦੀਆਂ ਮੁਸ਼ਕਲਾਂ ਆ ਰਹੀਆਂ ਨੇ ਤੇ ਕੀ ਇਹ ਚਿਹਰੇ ਸਫਲ ਹੋ ਪਾਣਗੇ ਵੀ ਜਾਂ ਨਹੀਂ। ਸਰਦਾਰ ਜਗਜੀਤ ਸਿੰਘ ਜੀ, ਭਾਜਪਾ ਦੀ ਜਿਸ ਵੇਲੇ ਅਸੀਂ ਗੱਲ ਕਰਦੇ ਹਾਂ, ਭਾਜਪਾ ਨੇ ਆਪਣੇ ਵੱਲੋਂ ਕੈਡਰ Punjab ਦੇ ਵਿੱਚ ਸੋਹਣਾ ਤਗੜਾ ਖੜਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ ਜੀ ਬਿਲਕੁਲ ਬਿਲਕੁਲ
ਉਹ ਕੋਸ਼ਿਸ਼ ਦੇ ਵਿੱਚ ਭਾਜਪਾ ਕਿੰਨੀ ਸਫਲ ਹੋਈ ਹੈ ਤਾਂ ਚਾਰ ਜੂਨ ਨੂੰ ਪਤਾ ਲੱਗੇਗਾ, ਲੇਕਿਨ ਪਿੰਡਾਂ ਦੇ ਵਿੱਚ ਜੋ ਇਹ ਵਿਰੋਧ ਹੋ ਰਹੇ ਨੇ ਤੇ ਉਸ ਤੋਂ ਇਲਾਵਾ ਜੋ ਇੱਕ ਸਾਖ ਭਾਜਪਾ ਦੀ ਦਾਅ 'ਚ ਲੱਗੀ ਹੋਈ ਹੈ Punjab ਨੂੰ ਲੈ ਕੇ, ਇਸ ਦੇ ਉੱਤੇ ਕੀ ਕੁਝ ਕਹਿਣਾ?
ਜੀ ਜੀ ਹੂੰ ਜੀ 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 ਬਿਲਕੁਲ, ਜਿੱਦਾਂ ਤੁਸੀਂ ਕਿਹਾ ਕਿ ਭਾਜਪਾ ਦੇ ਵਿੱਚ ਬਹੁਤ ਸਾਰੇ ਜਿਹੜੇ ਨੇ ਨਾ ਆਊਟਸਾਈਡਰਸ ਨੇ, ਮਤਲਬ ਮਤਲਬ ਭਾਜਪਾ ਭਾਜਪਾ ਰਹੀ ਨਹੀਂ ਹੈਗੀ, ਕਿਉਂਕਿ ਉਹਨਾਂ ਦਾ ਤੁਸੀਂ Punjab ਪ੍ਰਧਾਨ ਤੋਂ ਦੇਖ ਲਓ, ਸੁਨੀਲ ਜਾਖੜ ਕਾਂਗਰਸ ਤੋਂ ਜਿਹੜੇ ਆਏ ਹੈਗੇ ਨੇ, ਠੀਕ ਹੈ, ਉਹਨਾਂ ਦੀ ਜਿਹੜੀ ਮੇਨ ਜਿਹੜਾ ਉਹਨਾਂ ਨੂੰ ਪਤਾ ਲੱਗ ਗਿਆ ਹੋਇਆ ਕਿ ਜਿਹੜਾ ਸਾਡਾ ਭਾਜਪਾ ਵਾਲਾ ਸੈਂਟਰ ਦਾ ਸਿਸਟਮ ਹੈਗਾ ਹੈ ਜਾਂ ਜਿਹੜੀ ਇੱਕ ਸੰਘ ਦੀ ਵਿਚਾਰਧਾਰਾ ਹੈਗੀ ਹੈ, ਆਰ ਐਸ ਐਸ ਦੀ ਵਿਚਾਰਧਾਰਾ ਹੈਗੀ ਹੈ, ਉਹ Punjab 'ਚ ਚੱਲਣ ਵਾਲੀ ਨਹੀਂ ਹੈਗੀ।
ਜੀ ਹੂੰ ਜੀ ਬਿਲਕੁਲ
ਫਿਰ ਉਹਨਾਂ ਨੇ ਕਿਤੇ ਨਾ ਕਿਤੇ ਆਪਾਂ ਕਹਿੰਦੇ ਆ ਨਾ ਵੀ ਪੱਤੇ ਜਿਹੜੇ ਬਦਲੇ ਹੈਗੇ ਆ, ਪੈਂਤੜਾ ਥੋੜ੍ਹਾ ਜਿਹਾ ਚੇਂਜ ਕੀਤਾ ਹੈ, ਤੇ ਉਹਨਾਂ ਨੇ ਬਾਕੀ ਦੇ ਜਿਹੜੇ ਉਮੀਦਵਾਰ ਨੇ ਤੁਸੀਂ ਦੇਖੋ ਵੀ ਉਹ ਸਾਰੇ ਇੱਧਰੋਂ ਉੱਧਰੋਂ ਲਿਆ ਕੇ ਸਿਰਫ ਇੱਕ ਗੁਰਦਾਸਪੁਰ ਵਾਲਾ ਜਿਹੜਾ ਉਮੀਦਵਾਰ ਹੈ ਉਹ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਪਾਰਟੀ ਦਾ ਵਰਕਰ ਹੈਗਾ ਹੈ, ਲੰਬੇ ਸਮੇਂ ਤੋਂ ਲੋਕਲ ਉਮੀਦਵਾਰ ਉਹਨਾਂ ਨੇ ਦਿੱਤਾ ਹੈ, ਐਤਕੀ ਬਾਹਰੋਂ ਕੋਈ ਨਹੀਂ ਲਿਆਂਦਾ।
ਜੀ ਜੀ
ਦੇਖਦੇ ਹਾਂ ਕਿ ਲੋਕ ਉਸ ਨੂੰ ਕਿੰਨਾ ਕੁ ਉਹਨਾਂ ਨੂੰ ਜਿਹੜਾ ਹੈਗਾ ਹੈ ਸਵੀਕਾਰ ਕਰਦੇ ਨੇ ਜਾਂ ਨਹੀਂ।
ਜੀ
ਤੇ ਦੂਜੇ ਬੰਨੇ ਜੇ ਗੱਲ ਗੱਲ ਕਰ ਲਈਏ ਕਿ ਕਾਫੀ ਸਾਰੇ ਨਵੇਂ ਚਿਹਰੇ, ਕੁਝ ਜੁਆਇਨਿੰਗਸ ਪਿਛਲੇ ਦਿਨਾਂ ਦੇ ਵਿੱਚ ਵੀ ਹੋਈਆਂ ਨੇ, ਇੱਕ ਬੰਨੇ ਵਿਰੋਧ ਵੀ ਹੋ ਰਿਹਾ ਹੈ, ਦੂਜੇ ਬੰਨੇ ਜੁਆਇਨਿੰਗਸ ਵੀ ਹੋ ਰਹੀਆਂ ਨੇ, ਮਤਲਬ ਦੋਨੋਂ ਕੰਮ ਪੈਰਲਲ ਚੱਲ ਰਹੇ ਨੇ।
ਜੀ ਜੀ
ਵਿਰੋਧ ਦੇ ਵਿੱਚ ਮਹਾਰਾਣੀ ਪਰਨੀਤ ਕੌਰ ਜਿਹੜੇ ਕਿ ਪਟਿਆਲਾ ਤੋਂ ਆਪਾਂ ਨੂੰ ਪਤਾ ਹੀ ਹੈ ਕਿ ਖੜੇ ਹੈਗੇ ਨੇ ਇਹਨਾਂ ਦੇ ਉਮੀਦਵਾਰ, ਉਹਨਾਂ ਵੱਲੋਂ ਵੀ ਇਲਜ਼ਾਮ ਲਗਾਏ ਗਏ ਨੇ।
ਜੀ
ਦੂਜੇ ਬੰਨੇ ਪਰਮਪਾਲ ਕੌਰ ਹੋਣੀ ਜੋ ਕਿ ਸਰਦਾਰ Sikandar Singh Maluka ਹੋਣਾ ਦੇ ਨੂੰਹ ਹੈਗੇ ਨੇ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਜਿਹੜੇ ਵਿਰੋਧ ਨੇ ਇਹ ਅਕਾਲੀ ਦਲ ਵਾਲੇ ਕਿਸਾਨਾਂ ਦੇ ਥਰੂ ਕਰਵਾ ਰਹੇ ਨੇ।
ਜੀ
ਮਤਲਬ ਅਕਾਲੀ ਦਲ ਇੰਨਾ ਜ਼ਿਆਦਾ ਸਟਰੋਂਗ ਤੁਹਾਨੂੰ ਲੱਗਦਾ ਹੈ ਕਿ ਮੌਜੂਦਾ ਹਾਲਾਤਾਂ 'ਚ ਹਨ ਕਿ ਕਿਸਾਨ ਉਹਨਾਂ ਦੇ ਕਹਿਣ ਤੇ ਵਿਰੋਧ ਕਰਨਗੇ? ਇਸ ਤਰ੍ਹਾਂ ਦੀ ਕੋਈ ਸਿਚੁਏਸ਼ਨ ਲੱਗ ਨਹੀਂ ਰਹੀ। ਉਹ ਤੁਹਾਡੀਆਂ ਪਾਲਿਸੀਜ਼ ਜਾਂ ਜੋ ਕੁਝ ਪਿਛਲੇ ਦਿਨੀ ਵਾਪਰਿਆ ਹੈਗਾ, ਖਾਸ ਕਰਕੇ ਜੋ ਕੁਝ ਹਰਿਆਣੇ ਦੇ ਵੱਲੋਂ ਕੀਤਾ ਗਿਆ, ਹਰਿਆਣੇ ਦੀ ਭਾਜਪਾ ਸਰਕਾਰ ਵੱਲੋਂ ਸੈਂਟਰ ਦੇ ਇਸ਼ਾਰੇ ਤੇ ਜਿਸ ਤਰੀਕੇ ਦੇ ਨਾਲ ਇੱਕ ਨੌਜਵਾਨ ਨੂੰ ਕਤਲ ਕੀਤਾ ਗਿਆ, ਜਿਸ ਤਰੀਕੇ ਦੇ ਨਾਲ ਅੰਦਰ ਆ ਕੇ ਕਿਸਾਨਾਂ ਦੇ ਨਾਲ ਧੱਕਾ ਕੀਤਾ ਗਿਆ, ਜੋ ਵਾਅਦੇ ਉਦੋਂ ਕੀਤੇ ਗਏ ਸਨ ਉਹ ਵਾਅਦੇ ਜਿਹੜੇ ਪੂਰੇ ਨਹੀਂ ਕੀਤੇ ਗਏ।
ਜੀ ਜੀ
ਇਹ ਜਿਹੜੀਆਂ ਨੀਤੀਆਂ ਨੇ ਐਮਐਸਪੀ ਨੂੰ ਲੈ ਕੇ ਇਹਨਾਂ ਦੇ ਮੈਨੀਫੈਸਟੋ ਦੇ ਵਿੱਚ ਕੁਝ ਨਹੀਂ ਹੈ, ਅਜੇ ਕਾਂਗਰਸ ਨੇ ਪਾਤਾ ਹੈ।
ਜੀ
ਡਿਸਕਸ਼ਨ ਤੁਹਾਨੂੰ ਕਰਨੀ ਚਾਹੀਦੀ ਹੈ ਕਿ ਕਾਂਗ ਜਾਂ ਤਾਂ ਤੁਸੀਂ ਇਹ ਲੈ ਕੇ ਆਓ ਨਾ ਕਿ ਉਹਨਾਂ ਦਾ ਕਾਊਂਟਰ ਲੈ ਕੇ ਆਓ ਭਾਈ ਵੀ ਕਾਂਗਰਸ ਵੀ ਆ ਨਹੀਂ ਪੂਰਾ ਕਰ ਸਕਦੀ, ਆਹ ਫੈਕਟਸ ਹੈ ਸਾਡੇ ਕੋਲ, ਫਿਗਰਸ ਹੈਗੇ ਨੇ, ਆਹ ਪੋਸੀਬਿਲਿਟੀ ਨਹੀਂ ਹੈਗੀ, ਕਿਸਾਨਾਂ ਦਾ ਕਰਜ਼ਾ ਮਾਫ ਨਹੀਂ ਹੋ ਸਕਦਾ, ਕਿ ਆਹ ਜਿਹੜੀ ਚੀਜ਼ ਆ ਤੁਹਾਡੇ ਸਾਹਮਣੇ ਹੈਗੇ ਆ।
ਬਿਲਕੁਲ ਜੀ ਜੀ
ਪਰ ਇਹਦੇ ਖਿਲਾਫ ਜੇ ਆਪਾਂ ਦੂਜੇ ਬੰਨੇ ਕਵਾਂਗੇ ਕਿ ਇਹ ਪਾਰਟੀਬਾਜ਼ੀ, ਇਹ ਸਿਰਫ ਬਿਆਨ ਹੀ ਹੈਗਾ, ਆਪਾਂ ਕਹਿ ਸਕਦੇ ਇਹਨੂੰ ਬਹੁਤਾ ਜ਼ਿਆਦਾ ਸੀਰੀਅਸ ਨਹੀਂ ਲੈ ਸਕਦੇ। ਪਰ ਦੂਜੇ ਬੰਨੇ ਜਿਹੜੀਆਂ ਜੁਆਇਨਿੰਗਸ ਹੋ ਰਹੀਆਂ ਨੇ, ਪਿਛਲੇ ਦਿਨੀ ਰਾਹੁਲ ਸਿੰਘ ਤੇ ਉਹਨਾਂ ਦੇ ਨਾਲ ਹਰਨਿਹਾਲ ਸਿੰਘ ਕੁੱਕੂ, ਇਹ ਵੀ ਕਾਫੀ ਆਪਾਂ ਕਹੀਏ ਕਿ ਪਹੁੰਚੇ ਹੋਏ ਨੇਤਾ ਨੇ, ਉਹਨਾਂ ਦੀ ਹੋਈ ਹੈ। ਲੁਧਿਆਣਾ ਦੇ ਵਿੱਚ ਵਿਪਨ ਸੂਦ ਹੈਗੇ ਨੇ, ਉਹਨਾਂ ਦੀ ਹੋਈ ਹੈ। ਤੇ ਅੱਜ ਵੀ ਆ ਰਿਹਾ ਕਿ ਦਿੱਲੀ ਦੇ ਵਿੱਚ ਕੁਝ ਲੋਕ ਵੇਟਿੰਗ ਲਿਸਟ ਦੇ ਵਿੱਚ ਹਨ। ਔਰ ਹੁਣੇ ਮੈਂ ਖਬਰ ਪੜ੍ਹ ਰਿਹਾ ਸੀ ਕਿ ਜਿਹੜਾ ਚੌਧਰੀ ਪਰਿਵਾਰ ਹੈਗਾ ਹੈ, ਉਹਨਾਂ ਨੂੰ ਵਾਈ ਸਿਕਿਉਰਿਟੀ ਜਿਹੜੀ ਹੈ ਉਹ ਮਿਲ ਗਈ ਹੈ।
ਠੀਕ
ਤੇ ਕਿਤੇ ਨਾ ਕਿਤੇ ਇਹ ਜਿਹੜਾ ਹੈਗਾ ਪਲੱਸ ਪੁਆਇੰਟ ਮੇਰਾ ਖਿਆਲ ਇਹਨਾਂ ਨੂੰ ਹੈਗਾ ਹੈ ਕਿ ਜਿਹੜੇ ਵੀ ਕੋਈ ਜੁਆਇਨਿੰਗ ਕਰਦਾ ਹੈ ਉਹਨਾਂ ਨੂੰ ਇਹ ਚੀਜ਼ਾਂ ਤੇ ਜਿਹੜੀਆਂ ਕਿਤੇ ਨਾ ਕਿਤੇ ਮਿਲ ਹੀ ਜਾਂਦੀਆਂ ਨੇ। ਔਰ ਹੰਸਰਾਜ ਹੰਸ ਹੋਣਾ ਦਾ ਤੁਸੀਂ ਦੇਖਿਆ ਕਿ ਕਿਵੇਂ ਵਿਰੋਧ ਹੋ ਰਿਹਾ ਹੈ, ਉਹਨਾਂ ਨੂੰ ਗੱਲਬਾਤ ਕਰਨ ਦੇ ਲਈ ਵੀ ਜਿਹੜਾ ਹੈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਜੀ
ਇੱਕ ਬੰਨੇ ਉਹ ਗੱਲਬਾਤ ਦਾ ਸੱਦਾ ਦੇ ਰਹੇ ਨੇ, ਦੂਜੇ ਬੰਨੇ ਜਦੋਂ ਕਿਸਾਨਾਂ ਨੇ ਚੰਡੀਗੜ੍ਹ ਦੇ ਵਿੱਚ ਸੁਨੀਲ ਜਾਖੜ ਉਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜਾ ਹੈਗਾ ਸਾਡੇ ਨਾਲ ਗੱਲਬਾਤ ਕਰੋ, ਉਹਨਾਂ ਨੇ ਗੱਲਬਾਤ ਦਾ ਸੱਦਾ ਕੀਤਾ ਤੇ ਉਹ ਉੱਥੇ ਕਿਸਾਨ ਵੇਟ ਕਰਦੇ ਰਹੇ, ਕੋਈ ਭਾਜਪਾ ਵਾਲਾ ਉੱਥੇ ਪਹੁੰਚਿਆ ਨਹੀਂ।
ਬਿਲਕੁਲ
ਦੋਨੋਂ ਪਾਸੇ ਜਿੱਦਾਂ ਗੱਲ ਜਿਹੜੀ ਆ ਉਹ ਚੱਲ ਰਹੀ ਹੈਗੀ ਹੈ।
ਬਿਲਕੁਲ। ਤੇ ਜਿਸ ਤਰੀਕੇ ਦੇ ਨਾਲ Punjab ਦੇ ਵਿੱਚ ਇਹ ਸਿਆਸੀ ਮਾਹੌਲ ਭਖਿਆ ਹੋਇਆ ਹੈ, ਇਸ ਵੇਲੇ ਸਾਫ਼ ਤੌਰ ਦੇ ਉੱਤੇ ਪਤਾ ਲੱਗਦਾ ਹੈ ਕਿ ਜਿਸ ਵੇਲੇ ਵੱਡੀਆਂ ਪੋਲੀਟੀਕਲ ਪਾਰਟੀਆਂ ਸੀਟਾਂ ਵੰਡਣ ਦੇ ਉੱਤੇ ਆਣ ਤੇ ਉਸ ਵੇਲੇ ਸਿਆਸਤਦਾਨਾਂ ਦੀ ਅਸਲ ਭੁੱਖ ਦਾ ਪਤਾ ਲੱਗਦਾ ਹੈ। ਤੇ Punjab ਦੇ ਲੋਕ ਇਹ ਜ਼ਰੂਰ ਸਮਝਣ ਕਿ ਜੇਕਰ ਤੁਹਾਡੇ ਇਲਾਕੇ ਦਾ ਕੋਈ ਸਿਆਸਤਦਾਨ ਆਪਣੀ ਗੱਡੀ 'ਚ ਬਹਿ ਕੇ ਆਪਣੀ ਪਾਰਟੀ ਤੋਂ ਨਾਰਾਜ਼ ਹੋ ਕੇ ਦਿੱਲੀ ਵਾਲੇ ਪਾਸੇ ਜਾ ਰਿਹਾ ਹੈ ਤੇ ਸਮਝ ਜੋ ਜਾ ਕੇ ਉਹ ਰੁਕੇਗਾ ਕਿੱਥੇ, ਕਿਹੜੀ ਪਾਰਟੀ ਜੁਆਇਨ ਕਰੇਗਾ ਤੇ ਜਦ ਵਾਪਸ ਆਏਗਾ ਖਾਲੀ ਹੱਥ ਨਹੀਂ ਆਏਗਾ। ਜਿਵੇਂ ਜਗਜੀਤ ਸਿੰਘ ਜੀ ਨੇ ਦੱਸਿਆ, ਐਕਸ ਵਾਈ ਜ਼ੈਡ ਸਿਕਿਉਰਿਟੀ ਲੈ ਕੇ ਤੁਹਾਡੇ ਇਲਾਕੇ ਦੇ ਵਿੱਚ ਘੁੰਮੇਗਾ ਤੇ ਮਾਣ ਹੋਏਗਾ ਤੁਹਾਨੂੰ ਕਿ ਬਈ ਦੇਖੋ ਕਿੰਨੇ ਪੁਲਿਸ ਵਾਲੇ ਨਾਲ ਨੇ। ਲੇਕਿਨ ਇਹ ਵੀ ਜ਼ਰੂਰ ਸੋਚਿਓ ਕਿ ਤੁਹਾਡੀਆਂ ਉਹਨਾਂ ਉਮੀਦਾਂ ਦੇ ਉੱਤੇ ਉਹ ਤੁਹਾਡਾ ਉਮੀਦਵਾਰ ਖਰਾ ਉਤਰ ਰਿਹਾ ਹੈ ਜਾਂ ਨਹੀਂ। ਤਮਾਮ ਉਹ ਚਿਹਰੇ ਤੁਸੀਂ ਜੇਕਰ ਤੁਹਾਨੂੰ ਚਿਹਰੇ ਯਾਦ ਹੋਣ ਭਾਜਪਾ 'ਚ ਕਿਹੜੇ-ਕਿਹੜੇ ਜੁਆਇਨ ਹੋਏ ਨੇ ਬੀਤੇ ਦਿਨਾਂ ਦੇ ਵਿੱਚ Punjab ਤੋਂ, ਉਹ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਦਿਓ ਜੀ। ਦਰਸ਼ਕ ਸਾਡੇ ਲਿਖ ਰਹੇ ਨੇ ਕਿ ਅਕਾਲੀ, ਮੁੜ ਤੋਂ ਸਾਨੂੰ ਵਾਪਸ ਪਿਛਲੇ ਵਾਲੇ ਟੌਪਿਕ ਤੇ ਲੈ ਕੇ ਜਾ ਰਹੇ ਨੇ ਕਿ ਅਕਾਲੀ ਦਲ ਦੁਬਾਰਾ ਗਲਤੀ ਕਰੇਗਾ ਜੇਕਰ Khadur Sahib ਦੀ ਸੀਟ ਖਾਲੀ ਨਹੀਂ ਛੱਡੇਗਾ।
ਹੂੰ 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 ਕਿਉਂਕਿ ਬੀਬੀ ਖਾਲੜਾ ਕਰਕੇ ਕਾਫੀ ਇਹਨਾਂ ਨੂੰ ਸੈਟਬੈਕ ਹੋਇਆ ਸੀ।
ਜੀ ਬਿਲਕੁਲ ਜੀ ਹੂੰ
ਹੋ ਸਕਦਾ ਕਿ ਅਜੇ ਵੇਟ ਉਹਦੀ ਚੱਲ ਰਹੀ ਹੋਵੇ ਜਾਂ ਕਸ਼ਮਕਸ਼ ਉਹੀ ਗੱਲਬਾਤ ਜਿਹੜੀ ਚੱਲ ਰਹੀ ਹੋਵੇ। ਸਹੀ ਲਿਖ ਰਹੇ ਨੇ ਕਿ ਦੁਬਾਰਾ ਗਲਤੀ ਨਹੀਂ ਕਰਨੀ ਚਾਹੀਦੀ।
ਡੈਫੀਨਿਟਲੀ। ਅਸੀਂ ਅੱਗੇ ਵਧੀਏ ਉਸ ਤੋਂ ਪਹਿਲੇ ਦਰਸ਼ਕਾਂ ਨੂੰ ਅਸੀਂ ਇੱਥੇ ਦੱਸ ਦੇਣਾ ਚਾਹੁੰਦੇ ਹਾਂ ਕਿ ਪ੍ਰੋਗਰਾਮ ਨਿਊਜ਼ ਪੁਆਇੰਟ ਅੱਜ ਦਾ ਸਮਾਂ ਸੀਗਾ, ਲੇਕਿਨ ਸਾਡੇ ਸੀਨੀਅਰ ਪੱਤਰਕਾਰ ਸਰਦਾਰ avtar singh ਅੱਜ ਮੌਜੂਦ ਨਹੀਂ ਸੀਗੇ, ਉਹ ਜਲਦ ਤੁਹਾਡੇ ਨਾਲ ਜੁੜਨਗੇ ਤੇ ਉਹਨਾਂ ਦੇ ਵਿਚਾਰ ਵੀ ਤੁਹਾਡੇ ਤੱਕ ਪਹੁੰਚਾਏ ਜਾਣਗੇ, ਜੋ ਤੁਸੀਂ ਬਿਹਤਰ ਤਰੀਕੇ ਨਾਲ ਪੜ੍ਹਦੇ ਵੀ ਹੋ, ਸਮਝਦੇ ਵੀ ਹੋ। ਅੱਗੇ ਵਧਾਂਗੇ, Sikandar Singh Maluka ਦੀ ਇੱਥੇ ਗੱਲ ਕਰ ਲਈ, ਕਿਉਂਕਿ ਅਸੀਂ ਗੱਲ ਭਾਜਪਾ ਦੀ ਕੀਤੀ ਹੈ, ਕਿਉਂਕਿ ਕੁਝ ਕੁ ਸਮਾਂ ਪਹਿਲਾਂ ਉਹਨਾਂ ਦਾ ਨਾਮ ਵੀ ਜੁੜ ਰਿਹਾ ਸੀ।
ਜੀ ਜੀ ਜੀ
ਨੋ ਰਾਣੀ ਤਾਂ ਚਲੀ ਗਈ ਭਾਜਪਾ ਦੇ ਵਿੱਚ, ਹੁਣ ਮਲੂਕਾ ਸਾਹਿਬ ਦੇ ਕੋਲ ਕਿਹੜੇ ਰਾਹ ਨੇ?
ਨੂੰ ਨੂੰ ਪੁੱਤ ਦੋਵੇਂ ਹੀ ਚਲੇ ਗਏ ਹੋਏ ਨੇ, ਤੇ ਹੁਣ ਮਲੂਕਾ ਸਾਹਿਬ ਕਰਨਗੇ ਕੀ?
ਜੀ
ਤੁਸੀਂ ਦੇਖੋ ਨਾ ਕਿ ਇੱਕ ਬੰਨੇ ਉਹ ਖੁਦ ਹੀ ਜਿਹੜੇ ਨੇ ਅਨੁਸ਼ਾਸਨਿਕ ਕਮੇਟੀ ਦੇ ਚੇਅਰਮੈਨ ਵੀ ਨੇ, ਦੂਜੇ ਬੰਨੇ ਮਤਲਬ ਉਹਨਾਂ ਕੋਲ ਦੋ ਤਿੰਨ ਅਹੁਦੇ ਹੈਗੇ ਨੇ ਅਕਾਲੀ ਦਲ ਦੇ ਵਿੱਚ, ਤੇ ਬੜਾ ਇੱਕ ਸੰਕਟ ਵਾਲਾ ਜਿਹੜਾ ਸਮਾਂ ਹੈ।
ਹਾਂ ਹੂੰ ਠੀਕ
ਜਿਹੜੇ ਕੁਝ ਚਿੰਤਕ ਇਹ ਕਹਿ ਰਹੇ ਨੇ ਕਿ ਇਹ ਜਾਣਗੇ ਉਧਰ ਹੀ, ਕਿਉਂਕਿ ਬੰਦਾ ਪਰਿਵਾਰ ਨਹੀਂ ਛੱਡਦਾ ਹੁੰਦਾ, ਪਰ ਬਾਕੀ ਦੇਖੋ ਅਜੇ ਅਜੇ ਉਹਨਾਂ ਵੱਲੋਂ ਵੀ ਕੋਈ ਕਲੈਰਿਟੀ ਨਹੀਂ ਆਈ ਹੈਗੀ।
ਜੀ ਹੂੰ
ਆਉਣ ਵਾਲੇ ਦਿਨਾਂ 'ਚ ਗੱਲਾਂ ਕਲੀਅਰ ਹੋ ਜਾਣਗੀਆਂ, ਕਿਉਂਕਿ ਜਾਂ ਤੇ ਇਹਨਾਂ ਨੇ ਉਧਰ ਜਾ ਕੇ ਪ੍ਰਚਾਰ ਕਰਨਾ ਹੈ, ਕਿਉਂਕਿ ਮੇਨ ਜੇ ਆਪਾਂ ਕਹੀਏ ਅਕਾਲੀ ਦਲ ਨਾਲ ਜਾਂ ਜਿਹੜਾ ਰਸਕ ਰਸੂਕ ਉਹ ਤਾਂ ਇਹਨਾਂ ਦਾ ਜ਼ਿਆਦਾ ਹੈ ਨਾ, ਇਹਨਾਂ ਕਰਕੇ ਹੀ ਜਿਹੜਾ ਹੈਗਾ ਇਹ ਭਾਜਪਾ ਨੇ ਅਕਾਲੀ ਦਲ ਦੇ ਗੜ੍ਹ ਦੇ ਵਿੱਚ ਇੱਕ ਆਪਾਂ ਕਹੀਏ ਕਿ ਸੇਂਧ ਜਿਹੜੀ ਹੈ ਲਾਈ ਹੈਗੀ ਹੈ, ਤੇ ਕੀ ਉਹ ਇਸ ਤਰ੍ਹਾਂ ਦਾ ਕਰਨਗੇ?
ਜੀ ਜੀ ਜੀ
ਕਾਫੀ ਜਿੱਦਾਂ ਇੰਟਰਸਟਿੰਗ ਹੋਏਗਾ ਦੇਖਣਾ, ਕਿਉਂਕਿ ਉੱਥੇ ਹੁਣ ਤੁਸੀਂ ਦੇਖੋ ਨਾ ਇੱਕ ਬੰਨੇ ਬੀਬੀ ਪਰਮਪਾਲ ਕੌਰ ਹੋਣੀ, ਉੱਥੇ ਮਤਲਬ ਆਪਸੀ ਅਕਾਲੀ ਦਲ ਦੀ ਆਪਸੀ ਲੜਾਈ ਇੱਕ ਤਰ੍ਹਾਂ ਦੀ ਹੋ ਗਈ, ਦੂਜੇ ਬੰਨੇ ਬੀਬਾ ਹਰਸਿਮਰਤ ਕੌਰ ਬਾਦਲ ਹੋਣਾ ਦੀ ਵੀ ਜਿਹੜੀ ਹੈ ਉਹਨਾਂ ਦੀ ਵੀ ਉੱਥੇ ਟਿਕਟ ਅਨਾਉਂਸ ਹੋ ਗਈ ਹੋਈ ਹੈ, ਦੋ ਬੀਬੀਆਂ ਨੇ।
ਜੀ ਹੂੰ ਬਿਲਕੁਲ
ਦੂਜੇ ਬੰਨੇ ਜਿਹੜੇ ਆਪਾਂ ਨੂੰ ਪਤਾ ਹੈ ਕਿ aam aadmi party ਵੱਲੋਂ ਵੀ ਇੱਕ ਮਾਹਿਰ ਜਿਹੜੇ ਉਹ ਦੂਜੇ ਤੀਸਰਾ ਜਿਹੜਾ ਲੱਖਾ ਸਿਧਾਣਾ ਉੱਥੇ ਉਹ ਵੀ ਐਕਟਿਵ ਹੈਗੇ ਨੇ, ਕਾਂਗਰਸ ਦੇ ਵੱਲੋਂ ਵੀ ਇੱਕ ਚੰਗਾ ਕੈਂਡੀਡੇਟ ਉੱਥੇ ਦਿੱਤਾ ਗਿਆ ਹੈ, ਤੇ ਕਾਫੀ ਕੁਝ ਇੱਥੇ ਇੰਟਰਸਟਿੰਗ ਹੋਵੇਗਾ।
ਜੀ ਹੂੰ ਬਿਲਕੁਲ
ਬਾਕੀ Sikandar Singh Maluka ਹੋਣਾ ਦਾ ਕੁਝ ਦਿਨਾਂ 'ਚ ਕਲੀਅਰ ਹੋਏਗਾ ਕਿ ਕਿੱਧਰਲੇ ਬੰਨੇ, ਕੀ ਅਕਾਲੀ ਦਲ ਵਾਲੇ ਬੰਨੇ ਉੱਦਾਂ ਹੀ ਪ੍ਰਚਾਰ ਕਰਨਗੇ ਜਿੱਦਾਂ ਉਹ ਕਿੰਨੇ ਸਾਲਾਂ ਤੋਂ ਕਰਦੇ ਆ ਰਹੇ ਸੀ, ਜਾਂ ਫਿਰ ਜਿਹੜਾ ਹੈ ਫਿਰ ਦੂਜੇ ਬੰਨੇ ਜਿਹੜਾ ਸਵਾਰ ਹੋ ਜਾਣਗੇ, ਜਾਂ ਫਿਰ ਹੋ ਸਕਦਾ ਕਿ ਸ਼ਾਇਦ ਸਾਇਲੈਂਟ ਹੋ ਜਾਣ, ਕਿ ਦੇਖ ਲੈਂਦੇ ਆ ਕਿ ਵੋਟਾਂ ਦੇ ਵਿੱਚ ਕੀ ਹਾਲਾਤ ਹੁੰਦੇ ਨੇ।
ਹੂੰ ਜੀ ਹੂੰ ਬਿਲਕੁਲ ਹੂੰ ਬਿਲਕੁਲ।
ਇਹ ਕਾਫੀ ਕੁਝ ਆਉਣ ਵਾਲੇ ਸਮੇਂ 'ਚ ਕਲੀਅਰ ਹੋਏਗਾ।
ਜਾਪਦਾ ਇੰਜ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੁੜ ਤੋਂ ਸਾਨੂੰ ਉਹੀ ਨਾ ਵੇਖਣ ਨੂੰ ਮਿਲੇ ਕਿ ਘਰ ਇੱਕ ਹੋਵੇ, ਝੰਡੇ ਦੋ ਲੱਗੇ ਹੋਣ, ਬਾਜਵਾ ਭਰਾਵਾਂ ਵਾਂਗ ਕਾਂਗਰਸੀਆਂ ਦਾ ਵੀ ਝੰਡਾ ਤੇ ਭਾਜਪਾਈਆਂ ਦਾ ਵੀ, ਤੇ ਮਲੂਕਾ ਸਾਹਿਬ ਦੇ ਘਰ ਦੇ ਉੱਤੇ ਵੀ ਦੋ ਝੰਡੇ ਨਾ ਹੋਣ, ਇੱਕ ਅਕਾਲੀ ਦਲ ਵਾਲਾ ਤੇ ਇੱਕ ਭਾਜਪਾਈ ਵਾਲਾ।
ਜੀ ਬਿਲਕੁਲ ਜੀ। ਹੂੰ
ਹੁਣ ਉੱਚਾ ਝੰਡਾ ਕਿਹੜਾ ਲੱਗੇਗਾ ਇਹ ਸਮਾਂ ਦੱਸੇਗਾ। ਬਹਰਹਾਲ ਅੱਗੇ ਵਧਦੇ ਹਾਂ, ਸਾਡੇ ਦਰਸ਼ਕ ਜੋ ਸਾਡੇ ਨਾਲ ਜੁੜੇ ਹੋਏ ਨੇ, ਪ੍ਰੋਗਰਾਮ ਤੁਸੀਂ ਵੇਖਦੇ ਹੋ, ਪ੍ਰੋਗਰਾਮ ਦੇ ਵਿੱਚ ਤੁਹਾਡੇ ਜੋ ਸਵਾਲ ਹੁੰਦੇ ਨੇ, ਤੁਹਾਡੇ ਜੋ ਵਿਚਾਰ ਹੁੰਦੇ ਨੇ, ਉਹ ਅਸੀਂ ਰੱਖਦੇ ਹਾਂ, ਲੇਕਿਨ ਜਦੋਂ ਟਾਈਮ ਲਿਮਿਟ ਹੁੰਦੀ ਹੈ ਅਸੀਂ ਉਸ ਦੇ ਉੱਤੇ ਵੀ ਥੋੜਾ ਧਿਆਨ ਦੇਣਾ। ਸੰਗਤ ਜੀ, ਮੋਦੀ ਦੀ ਜੋ ਬੀਤੇ ਦਿਨ ਦੀ ਸਟੇਟਮੈਂਟ ਸੀਗੀ, ਇੱਕ ਕਮੈਂਟ ਆਇਆ, ਮੋਦੀ ਦੀ ਸਟੇਟਮੈਂਟ ਦੇ ਉੱਤੇ ਇਲੈਕਸ਼ਨ ਕਮਿਸ਼ਨ ਨੇ ਕਿਸੇ ਤਰੀਕੇ ਦੀ ਸੰਜੀਦਗੀ ਨਹੀਂ ਦਿਖਾਈ।
ਹੂੰ
ਇਸੇ ਕਰਕੇ ਮੰਨ ਸਕਦੇ ਹਾਂ ਅਸੀਂ ਕਿ ਬੀਤੇ ਦਿਨਾਂ ਦੇ ਵਿੱਚ ਇਲੈਕਸ਼ਨ ਕਮਿਸ਼ਨ ਦੇ ਵਿੱਚ ਅਹੁਦੇਦਾਰੀਆਂ ਇਸ ਤਰੀਕੇ ਦੀਆਂ ਵੰਡੀਆਂ ਗਈਆਂ ਜੋ ਸਾਇਲੈਂਟ ਰਹੇ।
ਹੂੰ ਹੂੰ ਜੀ ਬਿਲਕੁਲ। ਉਸ ਦੇ ਵਿੱਚ ਤੁਹਾਨੂੰ ਯਾਦ ਹੋਵੇਗਾ ਕਿ ਇਲੈਕਸ਼ਨ ਕਮਿਸ਼ਨ ਦੇ ਵਿੱਚ ਨਾ ਤਿੰਨ ਹੁੰਦੇ ਸੀ, ਕਿ ਇੱਕ ਜਿਹੜਾ ਹੈਗਾ ਆਪੋਜੀਸ਼ਨ ਦਾ ਲੀਡਰ, ਦੂਜਾ ਚੀਫ ਜਸਟਿਸ, ਤੇ ਤੀਸਰਾ ਜਿਹੜਾ ਹੈਗਾ ਕਿ ਸਰਕਾਰ ਦੇ ਵੱਲੋਂ ਕੋਈ ਨੁਮਾਇੰਦਾ ਹੁੰਦਾ ਸੀ।
ਜੀ ਹੂੰ ਜੀ ਹੂੰ
ਹੁਣ ਉਹਨਾਂ ਨੇ ਤਿੰਨਾਂ ਦੇ ਵਿੱਚੋਂ ਜਿਹੜਾ ਚੀਫ ਜਸਟਿਸ ਸੀ ਉਸ ਨੂੰ ਲਾਂਭੇ ਕਰ ਦਿੱਤਾ, ਤੇ ਦੂਜਾ ਜਿਹੜਾ ਹੈਗਾ ਕੋਈ ਕੈਬਨਿਟ ਰੈਂਕ ਦਾ ਬੰਦਾ ਪਾ ਦਿੱਤਾ, ਤੇ ਆਪਣੇ ਆਪ ਹੀ ਫਿਰ ਉਹ ਦੋ ਬੰਦੇ ਤੇ ਜਦ ਉਹਨਾਂ ਦੇ ਹੋ ਕੇ ਤੇ ਫਿਰ ਸਰਕਾਰ ਫਿਰ ਕਾਰਵਾਈਆਂ ਕੀ ਹੋਣੀਆਂ?
ਹੂੰ ਠੀਕ
ਨੋਟਿਸ ਇਹਨਾਂ ਨੇ ਕਿਹਾ ਜਾਰੀ ਨਹੀਂ ਹੋਇਆ, ਨੋਟਿਸ ਜਾਰੀ ਹੋਇਆ ਹੈ।
ਜੀ
ਕੱਲ੍ਹ ਦੀ ਜਿਹੜੀ ਖਬਰ ਹੈਗੀ ਹੈ ਉਸ ਦੇ ਵਿੱਚ ਸੀਗਾ ਕਿ ਨੋਟਿਸ ਜਾਰੀ ਹੋਇਆ, ਬਟ ਨੋਟਿਸ ਦੇ ਵਿੱਚ ਕਿਸੇ ਦਾ ਬਾਈ ਨੇਮ ਨੋਟਿਸ ਜਾਰੀ ਨਹੀਂ ਹੋਇਆ।
ਜੀ ਓਕੇ
ਨਾਰਮਲ ਇਸ ਤਰ੍ਹਾਂ ਹੁੰਦਾ ਹੈ ਕਿ ਜੇ ਕੋਈ ਗਲਤੀ ਕਰੇ ਨਾ ਤੇ ਸਿੱਧਾ ਉਹਦੇ ਨਾਮ ਤੇ ਕਿਹਾ ਫਲਾਣੇ ਬੰਦੇ ਨੇ ਆਹ ਗੱਲ ਕੀਤੀ ਸੀ।
ਜੀ ਜੀ
ਉਹਨਾਂ ਨੇ ਦੋਨਾਂ ਹੀ ਧਿਰਾਂ ਨੂੰ ਜਿਹੜਾ ਨੋਟਿਸ ਜਾਰੀ ਕਰ ਦਿੱਤਾ ਕਿ ਤੁਹਾਡੀ ਜਿਹੜੀ ਹੈਗੀ ਆ ਪਾਰਟੀ ਦੇ ਵੱਲੋਂ ਇਹ ਗੱਲਾਂ ਕੀਤੀਆਂ ਗਈਆਂ ਨੇ।
ਹਾਂ
ਉਧਰੋਂ ਭਾਜਪਾ ਨੂੰ ਜਾਰੀ ਕਰ ਦਿੱਤਾ, ਉਧਰੋਂ ਕਾਂਗਰਸ ਨੂੰ ਜਾਰੀ ਕਰ ਦਿੱਤਾ।
ਜੀ ਠੀਕ
ਮਤਲਬ as a by name notice ਜਾਰੀ ਨਹੀਂ ਹੋਇਆ।
ਹੂੰ
ਮਤਲਬ ਕਿਤੇ ਨਾ ਕਿਤੇ ਫੇਅਰ ਪਲੇ ਜਿਹੜੀ ਹੈ ਇਸ ਦੇ ਵਿੱਚ ਨਹੀਂ ਹੈਗੀ। ਇਹ ਬਿਲਕੁਲ ਜਿਹੜਾ ਇਹਨਾਂ ਨੇ ਸਹੀ ਗੱਲ ਕਹੀ ਹੈਗੀ ਆ।
ਜੀ। ਤੇ ਸੰਗਤ ਜੀ, ਜਿਸ ਤਰੀਕੇ ਦੇ ਨਾਲ ਮੌਜੂਦਾ ਸਮੇਂ ਦੇ ਵਿੱਚ ਭਾਰਤ ਦੇ ਵਿੱਚ ਹੋਣ ਜਾ ਰਹੀਆਂ ਚੋਣਾਂ ਦੇ ਵਿੱਚ ਪ੍ਰਚਾਰ ਜੋ ਨਿਚਲੇ ਪੱਧਰ ਦਾ ਹੁੰਦਾ ਜਾ ਰਿਹਾ ਹੈ, ਉਸ ਪ੍ਰਚਾਰ ਤੋਂ ਵੀ ਤੁਹਾਨੂੰ ਬਚਣ ਦੀ ਜ਼ਰੂਰਤ ਹੈ। ਸੋਸ਼ਲ ਮੀਡੀਆ ਦੇ ਉੱਤੇ ਜਦ ਸਾਡੇ ਨਾਲ ਕਈ ਗੈਸਟ ਜੁੜਦੇ ਨੇ ਜਾਂ ਮੀਡੀਆ ਐਕਸਪਰਟ ਸਾਡੇ ਨਾਲ ਜੁੜਦੇ ਨੇ, ਤਾਂ ਸਾਡਾ ਮੰਤਵ ਇਹੀ ਹੁੰਦਾ ਹੈ ਜੋ ਚੁਣਿੰਦਾ ਖਬਰਾਂ ਦੇ ਉੱਤੇ ਨਹੀਂ, ਜੇਕਰ ਕੁਝ ਖਬਰਾਂ ਵੱਖਰੀਆਂ ਨੇ ਜਿਨ੍ਹਾਂ ਉੱਤੇ ਸਾਡੇ ਦਰਸ਼ਕ ਕੁਝ ਗੱਲਬਾਤ ਕਰਨਾ ਚਾਹੁੰਦੇ ਨੇ, ਤਦ ਉਸ ਉਸ ਨੂੰ ਵੀ ਅਸੀਂ ਪ੍ਰੋਗਰਾਮ ਦੇ ਵਿੱਚ ਜ਼ਰੂਰ ਮੈਂਸ਼ਨ ਕਰੀਏ। ਜੋ ਜੋ ਕਮੈਂਟ ਸਾਡੇ ਕੋਲ ਆ ਰਹੇ ਨੇ ਹੁਣ ਤੱਕ, ਅਸੀਂ ਨਾਲ ਦੀ ਨਾਲ ਪੜ੍ਹੀ ਵੀ ਜਾ ਰਹੇ ਹਾਂ ਤੇ ਤੁਹਾਡੇ ਨਾਲ ਗੱਲਬਾਤ ਵੀ ਹੋ ਰਹੀ ਹੈ। ਪ੍ਰੋਗਰਾਮ ਨੂੰ ਜੇਕਰ ਤੁਸੀਂ ਸ਼ੇਅਰ ਕਰ ਦਿਓਗੇ ਤਾਂ ਹੋਰ ਚਾਰ ਲੋਕਾਂ ਤੱਕ ਜੋ ਤੁਸੀਂ ਸੁਣਨਾ ਚਾਹੁੰਦੇ ਹੋ ਉਹੀ ਪਹੁੰਚੇਗਾ। Amrinder Singh Raja Warring ਦੀ ਜੇਕਰ ਅਸੀਂ ਗੱਲ ਕਰਦੇ ਹਾਂ, ਉਹਨਾਂ ਨੂੰ ਕਈ ਪੰਥਕ ਮੁੱਦੇ ਹੁਣ ਇਸ ਵੇਲੇ ਚੇਤੇ ਆ ਰਹੇ ਨੇ। ਇਹ ਪੰਥਕ ਮੁੱਦੇ ਚੇਤੇ ਆਉਣ ਦਾ ਕੋਈ ਇਹ ਟਾਈਮ ਹੈ ਕਿ ਵੀ ਜਦ ਚੋਣਾਂ ਆਉਣ ਅਸੀਂ ਪੰਥਕ ਮੁੱਦੇ ਵਿਚਾਰਨੇ ਨੇ, ਭਾਵੇਂ ਵਿਧਾਇਕੀ ਦੀਆਂ ਚੋਣਾਂ ਹੋਣ, ਭਾਵੇਂ ਮੈਂਬਰ ਪਾਰਲੀਮੈਂਟ ਦੀਆਂ?
ਜੀ ਜੀ ਹੂੰ ਇਹ ਹੂੰ ਇਹਨਾਂ ਨੂੰ ਵੈਸੇ ਆਉਂਦੇ ਨਹੀਂ ਹੁੰਦੇ ਚੇਤੇ, ਪਰ ਇਹਨਾਂ ਨੂੰ ਆ ਰਹੇ ਨੇ ਤੇ ਇਹਨਾਂ ਦਾ ਸਵਾਗਤ ਕਰਨਾ ਬਣਦਾ ਹੈਗਾ ਹੈ।
ਹੂੰ ਠੀਕ
ਔਰ ਬੜੀ ਹੈਰਾਨੀ ਵਾਲੀ ਗੱਲ ਹੈ, ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਜਦੋਂ ਖਾਲਸਾ ਵਹੀਰ ਚੱਲ ਰਹੀ ਸੀ ਜਾਂ ਉਸ ਤੋਂ ਬਾਅਦ ਚੋਂ ਜਿਹੜਾ ਹੈਗਾ ਅਜਨਾਲੇ ਵਾਲਾ ਘਟਨਾਕ੍ਰਮ ਵਾਪਰਦਾ ਹੈ, ਤੇ ਇਹਨਾਂ ਨੇ ਬਕਾਇਦਾ ਜਿਹੜਾ ਹੈਗਾ ਏ bhagwant mann ਹੋਣਾ ਦੀ ਜਿਹੜੀ ਇੱਕ ਤਸਵੀਰ ਛਪੀ ਸੀ ਉਹ ਫੜ ਕੇ ਬਕਾਇਦਾ ਵਿਧਾਨ ਸਭਾ ਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਸੀ ਕਿ ਜੀ ਇੱਥੇ ਕਾਰਵਾਈ ਹੋਣੀ ਚਾਹੀਦੀ ਹੈ, ਕਿ ਸਾਡਾ ਬੜਾ ਸ਼ਰਮਿੰਦਾ ਹੁੰਨੇ ਆ ਅਸੀਂ ਜਦੋਂ ਇਸ ਤਰ੍ਹਾਂ ਦਾ ਵਰਤਾਰਾ ਵਾਪਰਦਾ ਹੈ।
ਜੀ ਜੀ
ਮਤਲਬ ਉਦੋਂ Punjab ਦੇ ਜਿਹੜੇ ਮੁੱਖ ਮੁੱਦੇ, ਹੁਣ ਤੁਸੀਂ ਦੇਖੋ ਨਾ ਕਿ ਜਿਹੜੇ ਮੁੱਦਿਆਂ ਤੇ aam aadmi party ਦੀ ਸਰਕਾਰ ਬਣੀ ਸੀ, ਹੁਣ ਇਹ ਕਾਂਗਰਸ ਪਾਰਟੀ ਦੇ ਜੇ ਲੀਡਰ ਹੋਣ ਤੇ ਦੂਜੇ ਬੰਨੇ ਇਹਨਾਂ ਨੂੰ ਚਾਹੀਦਾ ਤਾਂ ਇਹ ਸੀਗਾ ਕਿ ਜਿਹੜੇ ਮੁੱਦੇ ਉਹ ਭੁੱਲ ਗਏ ਸਨ ਉਦੋਂ ਤੇ ਉੱਥੇ ਤਸਵੀਰਾਂ ਖਿਚਵਾਉਂਦੇ ਸਨ bhagwant mann ਨਾਲ।
ਜੀ
ਕਿਤੇ ਨਾ ਕਿਤੇ ਇਹ ਵੀ ਕਿਹਾ ਜਾਂਦਾ ਹੈ ਔਰ bhagwant mann ਵੱਲੋਂ ਵੀ ਬਾਰ-ਬਾਰ ਜਦੋਂ ਕੋਈ ਮਸਲਾ ਹੁੰਦਾ ਇਹ ਕਿਹਾ ਜਾਂਦਾ ਕਿ ਮੈਂ ਅਸੀਂ ਲਵਾਂਗੇ ਜਿਹੜੀਆਂ ਬਾਡੀਆਂ ਦਾ ਹਿਸਾਬ, ਬੱਸਾਂ ਦੀਆਂ ਬਾਡੀਆਂ ਦਾ ਹਿਸਾਬ ਲਵਾਂਗੇ, ਕਿਉਂਕਿ ਇਹ ਵੀ ਟਰਾਂਸਪੋਰਟ ਮਿਨਿਸਟਰ ਰਹਿ ਚੁੱਕੇ ਨੇ, ਪਰ ਉਹ ਵੀ ਕੋਈ ਹਿਸਾਬ ਨਹੀਂ ਲੈਂਦੇ ਹੈਗੇ।
ਹੂੰ ਜੀ ਜੀ
ਉਹਨਾਂ ਨੇ ਵੀ ਕੋਈ ਇਸ ਤਰ੍ਹਾਂ ਦਾ ਨਹੀਂ ਵੀ ਜੇ ਤੁਹਾਨੂੰ ਲੱਗ ਰਿਹਾ ਹੈ ਕਿ ਕੀ ਤੁਸੀਂ ਇੱਕ ਬੋਲਣ ਦੇ ਲਈ ਰੱਖਿਆ ਹੋਇਆ ਹੈ ਕਿ ਜਦੋਂ ਇਹ ਬੰਦਾ ਆਏਗਾ ਤੇ ਇਹਨੂੰ ਮੈਂ ਚੁੱਪ ਕਰਾਉਣ ਲਈ ਇਹ ਮੁੱਦਾ ਹੈ।
ਹੂੰ
ਮਤਲਬ ਜੇ ਹਿਸਾਬ ਲੈਣਾ ਹੈ ਤੇ ਤੁਸੀਂ ਚੈੱਕ ਕਰੋ ਪੂਰਾ ਹਿਸਾਬ ਕੀ ਗਲਤ ਹੈਗਾ ਕਰਕੇ ਉੱਤੇ ਕਾਰਵਾਈ ਕਰੋ, ਚੱਕ ਕੇ ਤੁਸੀਂ ਜਿਹੜਾ ਹੈਗਾ ਉੱਤੇ ਬਣਦੀ ਕਾਰਵਾਈ ਕਰੋ ਨਾ।
ਹੂੰ
ਬਾਰ-ਬਾਰ ਤੁਸੀਂ ਹਰੇਕ ਛੇ ਕੁ ਮਹੀਨੇ ਬਾਅਦ ਜਦੋਂ ਵਿਧਾਨ ਸਭਾ 'ਚ ਬਹਿਸ ਹੁੰਦੀ ਹੈ ਮੁੱਦਾ ਤੁਸੀਂ ਲੈ ਕੇ ਆਉਂਦੇ ਹੋ। ਤੇ ਦੂਜੇ ਬੰਨੇ ਇਹਨਾਂ ਦੀ ਗੱਲ, ਇਹਨਾਂ ਨੇ ਉਦੋਂ ਇਸੇ ਚੀਜ਼ ਦਾ ਕਿਹਾ ਸੀ ਕਿ ਕਾਰਵਾਈ ਹੋਣੀ ਚਾਹੀਦੀ ਹੈ ਵੀ ਸਾਡਾ ਇਹ ਦੇਸ਼ ਦਾ ਸ਼ਰਮਿੰਦਾ ਹੁੰਦਾ, ਇਹ ਸਾਰੀਆਂ ਚੀਜ਼ਾਂ ਤੁਸੀਂ ਆਮ ਸੁਣੀਆਂ ਨੇ।
ਜੀ
ਪਰ ਹੁਣ ਜਿਹੜਾ ਹੈਗਾ ਇਹਨਾਂ ਦਾ ਬਿਆਨ, ਚਾਹੇ ਵੋਟਾਂ ਨੂੰ ਲੈ ਕੇ ਆਇਆ, ਸਵਾਗਤ ਕਰਨਾ ਬਣਦਾ ਹੈ। ਲੋਕਾਂ ਨੂੰ ਵੀ ਇਹ ਚੀਜ਼ਾਂ ਨੋਟ ਕਰਕੇ ਰੱਖ ਲੈਣੀਆਂ ਚਾਹੀਦੀਆਂ ਨੇ। ਇਹ ਕਹਿੰਦੇ ਨੇ ਕਿ ਚੋਣਾਂ ਦੇ ਸਮੇਂ ਦੌਰਾਨ ਅਹਿਮ ਸਿੱਖ ਮੁੱਦੇ ਜਿਹੜੇ ਨੇ ਅਕਸਰ ਅੱਖੋਂ ਪਰੋਖੇ ਹੋ ਜਾਂਦੇ ਨੇ। Punjab ਦੇ ਪਾਣੀ ਦੇ ਸੰਕਟ, ਬੰਦੀ ਸਿੱਖਾਂ ਦੀ ਦੁਰਦਸ਼ਾ, ਪੰਜਾਬੀਆਂ ਤੇ ਐਨ ਐਸ ਏ ਦਾ ਥੋਪਣਾ ਅਤੇ ਚੰਡੀਗੜ੍ਹ ਦੀ Punjab ਨੂੰ ਸਹੀ ਵੰਡ ਤੇ ਧਿਆਨ ਨਹੀਂ ਦਿੱਤਾ ਗਿਆ ਅਤੇ ਪਾਰਟੀ ਦੇ ਨੇਤਾਵਾਂ ਦੀਆਂ ਦਲ ਬਦਲੀਆਂ Punjab ਇਸ ਦੀ ਜਨਤਾ ਦੀਆਂ ਅਸਲ ਚਿੰਤਾਵਾਂ ਨੂੰ ਹੱਲ ਕਰਨ ਵਿੱਚ ਰੁਕਾਵਟ ਪੈਦਾ ਕਰਦੀਆਂ ਹਨ।
ਜੀ।
ਮਤਲਬ ਕਿਤੇ ਨਾ ਕਿਤੇ ਆਪਣੀ ਪਾਰਟੀ ਦੇ ਜਿਹੜੇ ਬੰਦੇ ਤੋਂ ਉੱਧਰ ਗਏ ਨੇ, ਉਹਨਾਂ ਤੇ ਵੀ ਇਹ ਤੱਬਾ ਲਾ ਗਏ ਨੇ। ਪਰ ਚੰਗੀ ਗੱਲ ਹੈ ਇਹਨਾਂ ਨੂੰ ਵੀ ਪੰਥਕ ਮੁੱਦੇ ਜਾਂ ਐਨ ਐਸ ਏ ਵਾਲੇ ਸਿੰਘਾਂ ਦੀ ਗੱਲ ਚੇਤੇ ਆਈ। sukhpal singh khaira ਹੁਣੀ ਤੇ ਅਕਸਰ ਕਰਦੇ ਰਹਿੰਦੇ ਨੇ, ਭਾਵੇਂ ਕਿ ਉਹ ਕਾਂਗਰਸ ਪਾਰਟੀ ਦੇ ਵਿੱਚ ਵੀ ਹਨ, ਉਹ ਅੰਮ੍ਰਿਤਸਰ ਮੋਰਚੇ ਦੇ ਵਿੱਚ ਵੀ ਜਾ ਕੇ ਆਏ ਹਨ, ਪਰ ਇਹਨਾਂ ਦਾ ਜਿਹੜਾ ਕੋਈ ਰੋਲ, ਕੋਈ Punjab ਪੱਖੀ ਇਸ ਤਰ੍ਹਾਂ ਦੇ ਅਸਲ ਮੁੱਦੇ ਮੁੱਦੇ ਡਿਸਕਸ ਹੋ ਹੀ ਕਿੱਥੇ ਰਹੇ?
ਜੀ।
ਅਮਨਪ੍ਰੀਤ ਸਿੰਘ ਜੀ, ਤੁਸੀਂ ਆਪ ਹੀ ਦੇਖੋ ਕਿ ਕੌਣ ਕਰ ਰਿਹਾ Punjab ਦੇ ਮੁੱਦੇ।
ਜੀ
ਅੱਜ ਤਾਂ ਇਹ ਹੋ ਰਿਹਾ ਵੀ ਆਹ ਬੰਦਾ ਇੱਧਰ ਹੈ ਤੇ ਆਹ ਕੱਲ੍ਹ ਨੂੰ ਉੱਧਰ ਚਲਾ ਗਿਆ ਹੈ, ਉਹਨੇ ਕੋਈ ਇਸ ਤਰ੍ਹਾਂ ਦੀ ਭਾਸ਼ਾ ਯੂਜ਼ ਕਰ ਲਈ ਹੈ ਤੇ ਭਗਵੰਤ ਸਿੰਘ ਮਾਨ ਉਹਨਾਂ ਨੇ ਉਹਦਾ ਦੇਖੋ ਜੀ ਕਿਆ ਠੋਕਵਾਂ ਜਵਾਬ ਦੇ ਦਿੱਤਾ ਹੈ, ਤੇ ਦੂਜੇ ਬੰਨੇ ਵੀ ਉਹਨਾਂ ਨੇ ਵੀ ਘੱਟ ਨਹੀਂ ਕੀਤੀ, ਉਹਨਾਂ ਨੇ ਵੀ ਉਹਨੂੰ ਜਿਹੜਾ ਹੈਗਾ ਉਸੇ ਤਰੀਕੇ ਦਾ, ਮਤਲਬ ਇਸ ਤਰ੍ਹਾਂ ਦਾ ਰਾਜਨੀਤੀ ਹੋ ਕਿਸ ਤਰ੍ਹਾਂ ਦੀ ਗਈ ਹੈ ਕਿ ਅਸਲ ਮੁੱਦਿਆਂ ਤੇ ਗੱਲ ਹੋ ਹੀ ਨਹੀਂ ਰਹੀ, ਤੇ ਜਿਹੜਾ ਕੋਈ ਕਰਦਾ ਹੈ ਉਹਦਾ ਫਿਰ ਸਵਾਗਤ ਕਰਨਾ ਜਿਹੜਾ ਬਣਦਾ ਹੈਗਾ।
ਜੀ ਜੀ ਬਿਲਕੁਲ। ਸਿਆਸਤ ਇੱਕ ਸਮੇਂ ਦੇ ਉੱਤੇ ਉਹ ਵੀ ਹੋਇਆ ਕਰਦੀ ਸੀ ਜਿਸ ਵੇਲੇ ਮੈਨੀਫੈਸਟੋ ਦੇ ਵਿੱਚ ਲਿਖੀਆਂ ਚੀਜ਼ਾਂ ਹਰ ਇੱਕ ਸਿਆਸਤਦਾਨ ਨੂੰ ਰਟੀਆਂ ਹੁੰਦੀਆਂ ਸੀ।
ਇਹ ਆਪਣਾ ਮੈਨੀਫੈਸਟੋ ਹੀ ਨਹੀਂ ਪ੍ਰਚਾਰ ਰਹੇ, ਇਹਨਾਂ ਦੇ ਮੈਨੀਫੈਸਟੋ ਦੇ ਵਿੱਚ ਇਸ ਵਾਰ ਕਾਫੀ ਚੰਗੀਆਂ ਚੀਜ਼ਾਂ ਹਨ।
ਜੀ।
ਇਹਨਾਂ ਨੂੰ ਚਾਹੀਦਾ ਸੀ ਇਸ ਦੇ ਵਿੱਚ, ਇਹਨਾਂ ਦੇ ਖੁਦ ਦੇ ਮੈਨੀਫੈਸਟੋ ਦੇ ਵਿੱਚ ਜਿਹੜਾ ਐਮ ਐਸ ਪੀ ਦੀ ਗੱਲ ਹੈਗੀ ਹੈ, ਇਹਨਾਂ ਦੇ ਖੁਦ ਦੇ ਮੈਨੀਫੈਸਟੋ ਵਿੱਚ ਹੋਰ ਬਹੁਤ ਸਾਰੀਆਂ ਚੰਗੀਆਂ ਗੱਲਾਂ ਹੈਗੀਆਂ ਨੇ, ਪਰ ਇਹ ਜਿਹੜੀਆਂ ਉਹਨਾਂ ਤੋਂ ਹਟ ਗਏ ਨੇ ਉਹਨਾਂ ਦੇ ਵਿੱਚ ਤੇ ਇਹਨਾਂ ਦੇ ਐਮ ਐਸ ਪੀ ਦੀ ਗੱਲ, ਕਰਜ਼ਾ ਮਾਫੀ ਦੀ ਗੱਲ, ਇਹ ਸਾਰੀਆਂ ਚੀਜ਼ਾਂ ਹਨ, ਪਰ ਇਹ ਆਪ ਹੀ ਜਿੱਦਾਂ ਹੁੰਦਾ ਨਾ ਪ੍ਰਚਾਰ ਹੀ ਨਹੀਂ, ਇਹਨਾਂ ਨੂੰ ਨਹੀਂ ਪਤਾ।
ਜੀ ਬਿਲਕੁਲ, ਜੋ ਭਾਜਪਾ ਤੋਂ ਹਟ ਕੇ ਕੀਤੀਆਂ ਗਈਆਂ। ਜੀ ਹੂੰ ਹੂੰ ਬਿਲਕੁਲ। ਤੇ ਜੇਕਰ ਅਸੀਂ ਗੱਲ ਕਰਦੇ ਹਾਂ ਰਾਜਾ ਵੜਿੰਗ ਦੀ, ਰਾਜਾ ਵੜਿੰਗ ਜੇਕਰ ਅੱਜ ਪੰਥਕ ਵਿਸ਼ਿਆਂ ਦੇ ਉੱਤੇ ਆਪਣੀ ਗੱਲ ਕਰ ਰਹੇ ਨੇ ਜਾਂ ਪੰਥਕ ਵਿਸ਼ਿਆਂ ਨੂੰ ਵਿਚਾਰ ਰਹੇ ਨੇ, ਅਸੀਂ ਇਹ ਚੇਤੇ ਰੱਖੀਏ ਰਾਹੁਲ ਗਾਂਧੀ ਦੇ ਨਾਲ ਉਹਨਾਂ ਦੀ ਨੇੜਤਾ ਹੈ। ਰਾਹੁਲ ਗਾਂਧੀ ਅਤੇ ਉਹਨਾਂ ਦੀ ਪਾਰਟੀ ਜਦ ਜਦ ਵੀ ਟਿਕਟ Punjab ਦੇ ਵਿੱਚ ਵੰਡਦੀ ਰਹੀ ਹੈ, ਰਾਜਾ ਵੜਿੰਗ ਨੂੰ ਕਦੇ ਵੀ ਪਿੱਛੇ ਛੱਡਿਆ ਨਹੀਂ ਗਿਆ ਤੇ ਰਾਜਾ ਵੜਿੰਗ ਨੂੰ ਟਿਕਟ ਇਸ ਕਰਕੇ ਕਦੇ ਨਹੀਂ ਮਿਲੀ ਕਿ ਉਹ ਪੰਥਕ ਵਿਸ਼ੇ ਦੀ ਗੱਲ ਕਰ ਰਹੇ ਨੇ, ਟਿਕਟ ਇਸ ਕਰਕੇ ਮਿਲਦੀ ਰਹੀ ਕਿ ਉਹ ਜਿੱਤ ਪਾ ਰਹੇ ਨੇ। ਰਾਜਾ ਵੜਿੰਗ ਜੋ All India National Congress Youth ਦੇ ਪ੍ਰਧਾਨ ਰਹਿ ਚੁੱਕੇ ਨੇ, ਜੇਕਰ ਉਹ ਪੰਥਕ ਵਿਸ਼ਾ ਇਸ ਵੇਲੇ ਵਿਚਾਰ ਰਹੇ ਨੇ, ਅਸੀਂ ਇੱਕ ਪਾਸੇ ਸਵਾਗਤ ਤਾਂ ਕਰਨਾ ਹੀ ਹੈ, ਲੇਕਿਨ ਅਸੀਂ ਇਹ ਵੀ ਵੇਖੀਏ ਕਿ ਜਿੱਤ ਤੋਂ ਬਾਅਦ ਕੀ ਉਹ ਆਪਣੇ ਇਹਨਾਂ ਪੰਥਕ ਵਿਸ਼ਿਆਂ ਦੇ ਉੱਤੇ ਪਹਿਰਾ ਇਸੇ ਤਰੀਕੇ ਦੇ ਨਾਲ ਦੇਣਗੇ ਜਾਂ ਨਹੀਂ। ਚੁਣਿੰਦਾ ਪੰਥਕ ਵਿਸ਼ਿਆਂ ਦੇ ਉੱਤੇ ਤੁਸੀਂ ਕਾਂਗਰਸ ਨੂੰ ਕਿਹੜੇ ਵਿਸ਼ੇ ਦੇ ਉੱਤੇ ਅਖੀਰਲੀ ਵਾਰ ਗੱਲ ਕਰਦਿਆਂ ਹੋਇਆਂ ਸੁਣਿਆ ਹੋਵੇਗਾ? ਕਾਂਗਰਸ ਦੇ ਕਿਸੇ ਵੀ ਆਗੂ ਨੂੰ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖੋ, ਅਸੀਂ ਉਸ ਨੂੰ ਵੀ ਪ੍ਰੋਗਰਾਮ ਦੇ ਵਿੱਚ ਜ਼ਰੂਰ ਜੋੜਾਂਗੇ, ਜ਼ਰੂਰ ਉਸ ਦੇ ਉੱਤੇ ਗੱਲ ਕਰਾਂਗੇ। ਇੱਥੇ ਅਸੀਂ ਸਭ